ਐਂ ਕਹਿ ਸਕਦੇ ਆ ਵੀ ਇਸ Web Series ਤੋਂ ਬਾਅਦ ਹੁਣ ਪਰਮੀਸ਼ ਦੀ ਬਾਲੀਵੁੱਡ ਦੇ ਵਿੱਚ ਐਂਟਰੀ ਹੋ ਗਈ।
ਉਸ ਟਾਈਮ ਦੇ ਉੱਤੇ ਮੈਂ ਆਲਰੇਡੀ ਥੋੜਾ ਕਨਫਿਊਜ਼ਡ ਜਿਹਾ ਸੀ, ਕਿਉਂਕਿ ਮੈਂ ਹੈਪੀ ਨਹੀਂ ਸੀ ਜਿਹੜੀਆਂ ਮੈਂ ਫਿਲਮਾਂ ਕਰ ਰਿਹਾ ਸੀ। ਮੈਨੂੰ ਇਹ ਲੱਗ ਰਿਹਾ ਸੀ ਕਿ ਯਾਰ ਇਨਕੰਪਲੀਟ ਸਕਰੀਨ ਪਲੇ ਨੇ, ਨਾ ਹੀ ਕੰਮ ਕਰਨ ਦਾ ਮਨ ਕਰਦਾ। ਜੇ ਗੈਂਗਸਟਰ ਦਸ ਗੈਂਗਸਟਰ ਨੇ ਤਾਂ ਉਹਦੇ ਵਿੱਚ ਕੋਈ ਚਾਈਨਾ ਦਾ ਵੀ ਹੈ, ਕੋਈ ਵੀਅਤਨਾਮ ਦਾ ਵੀ ਹੈ, ਕੋਈ ਪੰਜਾਬ ਦਾ ਵੀ ਹੈ, ਉਹ ਤਾਂ ਗਰੁੱਪ ਆਫ ਪੀਪਲ ਨੇ, ਹਨਾ?
ਹਾਂ ਹਾਂ ਹੂੰ
ਤੇ ਇੱਕ ਬੰਦਾ ਇੱਕ ਪੂਰੇ ਕਮਿਊਨਿਟੀ ਨੂੰ ਥੋੜੀ ਰੈਪਰੈਜ਼ੈਂਟ ਕਰਦਾ। ਜਿਵੇਂ ਆਪਾਂ ਕਹਿੰਦੇ ਆ ਨਾ ਜੀ, ਇੱਕ ਵਰਲਡ ਹੈ, ਇੱਕ ਅੰਡਰਵਰਲਡ ਹੈ, ਇੱਕ ਟੈਕਸਟ ਹੈ, ਇੱਕ ਸਬ ਟੈਕਸਟ ਹੈ, ਉਵੇਂ ਕੈਨੇਡਾ ਤੇ Kanneda, ਮਤਲਬ ਉਹ Kanneda ਦਾ ਇੱਕ ਅੰਡਰਵਰਲਡ ਦਿਖਾਉਣਾ ਚਾਹੁੰਦੇ ਸੀਗੇ।
ਹੂੰ ਜੀ
ਪਰ ਜਦੋਂ ਉੱਥੇ ਗਿਆ, ਉਹਨਾਂ ਨੇ ਕਿਹਾ ਕਿ ਜੀ ਮੁੰਡਾ ਸਕੂਲ ਕਾਲਜ ਦਾ ਏਜ ਦਾ ਮੁੰਡਾ ਤੇ ਅਸੀਂ ਚਾਹੁੰਦੇ ਸ਼ੇਵ ਕਰੇ ਬਿਲਕੁਲ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਜੀ ਕਿ ਸ਼ੇਵ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਮੇਰੇ ਫੈਨਸ ਨੇ, ਲੋਕ ਮੈਨੂੰ ਜਾਣਦੇ ਨੇ ਦਾੜੀ ਕਰਕੇ। ਅੱਛਾ, ਮੈਨੂੰ ਐ ਲੱਗਿਆ ਕਿ ਮੈਂ ਸ਼ੇਵ ਕਰਾਤੀ, ਮੈਨੂੰ ਕੋਈ ਪਛਾਣੂਗਾ ਨਹੀਂ। ਅਸੀਂ ਲੰਡਨ ਸ਼ੂਟ ਕਰ ਰਹੇ ਸੀ, ਚਾਹ ਪੀਣ ਕਿਤੇ ਚਲੇ ਗਏ। ਕਿ ਮੈਂ ਸੋਚਿਆ ਕਿ ਚੱਲ ਵਧੀਆ ਕਿ ਹੁਣ ਇੱਕ ਡੇਢ ਮਹੀਨਾ ਐਂ ਫਿਰਿਆ ਤੁਰਿਆ ਕਰਾਂਗੇ। ਮੈਂ ਗਿਆ, ਜਾਣ ਸਾਰ ਹੀ ਮੈਨੂੰ ਕਾਫੀ ਵਾਲਾ ਬੰਦਾ ਕਹਿੰਦਾ, ਭਾਜੀ ਤੁਸੀਂ ਸ਼ੇਵ ਕਰਾਤੀ?
ਵੈਸੇ ਤਾਂ ਜਿਹੜੇ ਆਪਣੇ ਉੱਥੇ ਦੇਸੀ ਲੋਕ ਨੇ ਜਿਨ੍ਹਾਂ ਨੇ ਇਹ Web Series ਦੇਖ ਲਈ ਆ, ਉਹ ਤਾਂ ਬੜਾ ਮਾਣ ਜਿਹਾ ਮਹਿਸੂਸ ਕਰ ਰਹੇ ਨੇ ਕਿ ਇਹ ਸ਼ੁਕਰ ਆ ਵੀ ਸਾਡੇ ਦੇਸੀਆਂ ਦੇ ਵੀ ਕੋਈ ਘੈਂਟ ਜਿਹੀ ਚੀਜ਼ ਆਈ ਆ। ਅੱਛਾ, ਇਹਦੇ ਵਿੱਚ ਬਾਈ ਜੀ ਇਹ ਵੀ ਗੱਲ ਆ ਜਾਂਦੀ, ਕਈ ਵਾਰੀ ਤਾਂ ਬੰਦੇ ਕਹਿ ਦਿੰਦੇ ਆ ਵੀ ਕਿਤੇ ਦੇਸੀਆਂ ਦਾ ਮਜ਼ਾਕ ਜਾਂ ਫਿਰ ਇਹਨੂੰ ਗਲਤ ਤੇ ਨਹੀਂ ਇਹਨੂੰ ਠਹਿਰਾਇਆ ਵੀ ਦੇਸੀਆਂ ਨੂੰ ਦੇਸੀ ਇੱਦਾਂ ਦੇ ਹੈ ਨਹੀਂ।
ਹੂੰ ਹੂੰ ਬਾਕੀ ਵੀਰੇ ਸਾਡੇ ਘਰੇ ਨਾ, ਮਤਲਬ ਮੈਂ ਕਲਾਕਾਰ ਹੈ ਨਹੀਂ, ਮੈਂ ਪਰਮੀਸ਼ ਹੀ ਹਾਂ ਤੇ ਸੁਖਨ ਸੁਖਨ ਹੀ ਆ।
ਹੂੰ
ਉਹਦੇ ਨਾਲ ਐਵੇਂ ਆ ਕਿ ਆਊਟਰ ਸਕਸੈਸ ਫੇਲੀਅਰ ਘਰ ਤੱਕ ਪਹੁੰਚਦੇ ਨਹੀਂ ਸਾਡੇ।
ਸਾਡੇ ਸਾਰਿਆਂ ਦੀ ਪੰਜਾਬੀ Web Series Parmish Verma ਲੈ ਕੇ ਆਏ ਨੇ। ਮੈਂ ਆਪਣੀ ਇਸ ਕਰਕੇ ਕਹਿ ਰਿਹਾ ਕਿਉਂਕਿ ਕੈਨੇਡਾ ਨਹੀਂ ਬਲਕਿ ਉਹਦਾ ਨਾਂ Kanneda ਰੱਖਿਆ ਗਿਆ, ਜਿਹਨੂੰ ਅਸੀਂ ਸਾਰੇ ਲੋਕ Kanneda ਹੀ ਕਹਿੰਦੇ ਆ, ਜਿਹਦਾ ਹਰ ਇੱਕ ਹਰ ਇੱਕ ਬੰਦੇ ਦਾ ਜਾਣ ਦਾ ਸੁਪਨਾ ਹੁੰਦਾ Kanneda ਦੇ ਵਿੱਚ। ਉੱਥੋਂ ਦੇ ਹਾਲਾਤਾਂ ਬਾਰੇ ਦੱਸਿਆ ਕਿ ਜਿਹੜੇ ਪਹਿਲਾਂ ਨੌਜਵਾਨ ਕਿਸ ਤਰੀਕੇ ਨਾਲ ਉੱਥੇ ਰਹਿੰਦੇ ਨੇ, ਤੇ ਲੋਕਾਂ ਦੇ ਵੱਲੋਂ ਇਸ Web Series ਨੂੰ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਹੁੰਗਾਰਾ ਦਿੱਤਾ ਜਾ ਰਿਹਾ ਹੈ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਬੂਮ ਕੀਤਾ ਬਾਲੀਵੁੱਡ ਦੇ ਵਿੱਚ ਜਾ ਕੇ, ਆਪਣੇ ਪੰਜਾਬੀ ਭਰਾਵਾਂ ਨੇ ਧੱਕ ਪਾ ਦਿੱਤੀ ਆ, ਬੜੀ ਲੋਕ ਪਸੰਦ ਕਰ ਰਹੇ ਨੇ ਉਹਨੂੰ।
Thank you ਜੀ, thank you ਜੀ, Thank you ਬਾਈ ਜੀ। ਬਹੁਤ ਲੰਬਾ ਸਫ਼ਰ ਰਿਹਾ, ਮੇਰੇ ਖਿਆਲ ਨਾਲ ਦੋ ਢਾਈ ਸਾਲ ਪਹਿਲਾਂ ਸ਼ੂਟ ਹੋਈ ਸੀ ਤੇ ਬੜੇ ਪੇਸ਼ੈਂਟਲੀ ਅਸੀਂ ਵੇਟ ਕਰ ਰਹੇ ਸੀ, ਪਰ ਫਾਈਨਲੀ ਰਿਲੀਜ਼ ਹੋ ਗਈ।
ਹੂੰ
ਸੋ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ ਜੀ।
ਇਹਦੇ ਵਿੱਚ ਤਾਂ ਕਾਫੀ ਬਾਲੀਵੁੱਡ ਦੇ ਸੀਨੀਅਰ ਐਕਟਰ ਵੀ ਹੈਗੇ ਨੇ, ਫਿਲਮ ਦੇ ਪਿੱਛੇ ਵੀ, Web Series ਦੇ ਪਿੱਛੇ ਬਹੁਤ ਜਾਣਿਆਂ ਨੇ ਕੰਮ ਕੀਤਾ।
ਹਾਂਜੀ ਜੀ
ਉਹ ਸਬੱਬ ਕਿਵੇਂ ਬਣਿਆ ਉਹਨਾਂ ਦੇ ਨਾਲ ਮੁਲਾਕਾਤ ਦਾ?
ਬਾਈ ਜੀ, ਮੈਨੂੰ ਦੋ ਕੁ ਸਾਲ ਪਹਿਲਾਂ ਆਡੀਸ਼ਨ ਆਇਆ ਸੀਗਾ ਫਿਲਮ ਦਾ, Web Series ਦਾ।
ਅੱਛਾ।
ਉਦੋਂ ਮੈਨੂੰ ਨਹੀਂ ਸੀ ਪਤਾ ਕਿ ਮੇਰਾ ਮੇਨ ਕੈਰੈਕਟਰ ਹੈ ਤੇ ਇੰਨਾ ਵੱਡਾ ਪ੍ਰੋਡਕਸ਼ਨ ਹਾਊਸ ਆ, ਕਿਉਂਕਿ ਜਦੋਂ ਤੁਹਾਨੂੰ ਬੰਬੇ ਤੋਂ ਆਡੀਸ਼ਨਸ ਆਉਂਦੇ ਨੇ, ਉਹ ਤੁਹਾਨੂੰ ਪ੍ਰੋਡਕਸ਼ਨ ਹਾਊਸ ਦੀ ਇੰਨੀ ਜ਼ਿਆਦਾ ਡਿਟੇਲ ਨਹੀਂ ਦੱਸਦੇ।
ਹੂੰ ਹੂੰ
ਉਹ ਤੁਹਾਨੂੰ ਬਸ ਇੱਕ ਸੀਨ ਭੇਜ ਦਿੰਦੇ ਨੇ, ਉਹ ਸੀਨ ਕਰਕੇ ਭੇਜ ਦਿੰਦੇ ਹੋ ਤੇ ਜੇ ਉਹਨੂੰ ਸਹੀ ਲੱਗਦਾ ਫਿਰ ਉਹ ਤੁਹਾਡੇ ਨਾਲ ਜ਼ਿਆਦਾ ਡਿਸਕਸ਼ਨ ਕਰਦੇ ਨੇ।
ਹੂੰ
ਮੈਂ ਆਡੀਸ਼ਨ ਦਿੱਤਾ, ਆਡੀਸ਼ਨ ਦੇ ਕੇ ਉਹਨਾਂ ਨੂੰ ਭੇਜਤਾ। ਜਦੋਂ ਚੰਦਨ ਸਰ ਹੋਰਾਂ ਦੀ ਕਾਲ ਆਈ ਕਿ ਜੀ ਤੁਹਾਡਾ ਆਡੀਸ਼ਨ ਵਧੀਆ ਲੱਗਿਆ, ਤੁਸੀਂ ਜ਼ੂਮ ਕਾਲ ਤੇ ਜਾਓ, ਉਦੋਂ ਮੈਨੂੰ ਸਕੇਲ ਪਤਾ ਲੱਗਿਆ ਕਿ ਕਿੰਨੀ ਵੱਡੀ ਪ੍ਰੋਡਕਸ਼ਨ ਹੈ, ਕੌਣ ਉਹਦੇ ਪਿੱਛੇ ਨੇ।
ਹੂੰ ਹੂੰ
ਉਹਨਾਂ ਨੇ ਮੈਨੂੰ ਉਦੋਂ ਦੱਸਿਆ ਕਿ ਪਿਛਲੇ ਦੋ ਸਾਲ ਤੋਂ ਇਹ ਸਟੋਰੀ ਤੇ ਕੰਮ ਕਰ ਰਹੇ ਸੀ, ਸਾਲ ਡੇਢ ਤੋਂ ਉਹਦੇ ਆਡੀਸ਼ਨਸ ਚੱਲ ਰਹੇ ਸੀਗੇ।
ਹੂੰ
ਸੋ ਕਾਫੀ ਲੋਕਾਂ ਨੇ ਉਹਦੇ ਬਾਰੇ ਉਹਦੇ ਆਡੀਸ਼ਨਸ ਵੀ ਦਿੱਤੇ ਸੀ। ਸੋ ਫਾਈਨਲੀ ਜਦੋਂ ਮੇਰੀ ਮੇਰੀ ਝੋਲੀ ਪਿਆ ਇਹ ਰੋਲ ਤਾਂ ਮੈਂ ਕਾਫੀ ਐਕਸਾਈਟਿਡ ਸੀਗਾ।
ਹੂੰ ਹੂੰ
ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਬਾਲੀਵੁੱਡ ਇੱਕ ਪੰਜਾਬ ਓਰੀਐਂਟਡ, ਮਤਲਬ ਪੰਜਾਬ ਦੇ ਕੈਰੈਕਟਰਸ ਕਹਿ ਸਕਦੇ ਹੋ, ਪੰਜਾਬ ਦੀ ਬੈਕ ਸਟੋਰੀ ਵਾਲੀ ਵਾਲਾ ਇੱਕ ਸ਼ੋਅ ਬਣ ਰਿਹਾ, ਅਤੇ ਉਹਨਾਂ ਨੇ ਰੀਚ ਆਊਟ ਮੈਨੂੰ ਕੀਤਾ।
ਹੂੰ ਹੂੰ
ਸੋ ਮੈਨੂੰ ਇਹ ਇਹ ਪੰਜਾਬ ਨੂੰ ਰੈਪਰੈਜ਼ੈਂਟ ਕਰਨਾ ਵਧੀਆ ਲੱਗਿਆ।
ਹੂੰ
ਫਿਲਮ ਸ਼ੋਅ ਆਪਣਾ ਕੀ ਕਹਿੰਦੇ ਨੇ ਸੌ ਕੁ ਦਿਨ ਦਾ ਸ਼ੂਟ ਸੀਗਾ, ਸੋ ਉਹਦੀ ਪੋਸਟ ਪ੍ਰੋਡਕਸ਼ਨ ਰਿਲੀਜ਼ਿੰਗ ਨੂੰ ਸਮਾਂ ਬਹੁਤ ਲੱਗ ਗਿਆ, ਸੋ ਬੜੇ ਪੇਸ਼ੈਂਟਲੀ ਵੇਟ ਕੀਤੀ ਹੈ ਜੀ।
ਅੱਛਾ। ਹੂੰ ਅੱਛਾ, ਬੰਬੇ ਵਾਲੇ ਤਾਂ, ਸ਼ਹਿਰਾਂ ਵਾਲੇ ਆਮ ਤੌਰ ਤੇ ਤਾਂ Kanneda ਨੂੰ ਕੈਨੇਡਾ ਹੀ ਕਹਿੰਦੇ ਨੇ, ਆਪਾਂ ਹੀ ਕਹਿੰਦੇ ਆ Kanneda.
ਹਾਂਜੀ ਹਾਂਜੀ, Kanneda.
ਇਹ ਫਿਰ Kanneda ਸ਼ਬਦ ਉਹਨਾਂ ਨੇ ਹੀ ਰੱਖਿਆ ਕਿ ਜਾਂ ਆਪਾਂ ਵੀ ਥੋੜ੍ਹਾ ਬਹੁਤ?
ਇਹ ਵੀਰੇ ਪਹਿਲਾਂ ਟਾਈਟਲ ਸੀ ਇਹਦਾ Kanneda ਹੀ, ਅਤੇ ਅਸਲ 'ਚ ਜਿਵੇਂ ਆਪਾਂ ਕਹਿੰਦੇ ਆ ਨਾ ਜੀ, ਇੱਕ ਵਰਲਡ ਹੈ, ਇੱਕ ਅੰਡਰ ਵਰਲਡ ਹੈ, ਇੱਕ ਟੈਕਸਟ ਹੈ, ਇੱਕ ਸਬ ਟੈਕਸਟ ਹੈ, ਉਵੇਂ ਕੈਨੇਡਾ ਅਤੇ Kanneda, ਮਤਲਬ ਉਹ Kanneda ਦਾ ਇੱਕ ਅੰਡਰ ਵਰਲਡ ਦਿਖਾਉਣਾ ਚਾਹੁੰਦੇ ਸੀਗੇ ਕਿ ਜੇ ਮਤਲਬ ਜਿਵੇਂ ਆਪਾਂ ਮਤਲਬ ਜਿਵੇਂ ਸਬ ਟੈਕਸਟ ਹੁੰਦਾ ਕਿ ਆਪਾਂ ਤੁਸੀਂ ਸਮਝ ਲਓ ਮੈਂ ਕਹਿਣਾ ਚਾਹੁੰਦਾ।
ਅੱਛਾ। ਹੂੰ ਜੀ। ਅੱਛਾ। ਜੀ ਜੀ ਜੀ।
ਸੋ ਮਤਲਬ ਤੇ ਤੇ ਆਹ ਗੱਲ ਵੀ ਸੀ ਕਿ ਆਪਾਂ ਸਾਰਿਆਂ ਨੂੰ Kanneda ਕਹਿੰਦੇ ਹਾਂ, ਅਤੇ ਕਿਵੇਂ ਇੱਕ ਬੰਦਾ ਕੈਨੇਡਾ ਜਾਂਦਾ ਅਤੇ ਫਿਰ Kanneda 'ਚ ਧੱਕ ਪਾ ਦਿੰਦਾ।
ਹਾਂ। ਹੂੰ
ਸੋ ਬੇਸਿਕਲੀ ਉਹ ਕਰੈਕਟਰ ਬੜਾ ਸਟਰੋਂਗ ਸੀ ਅਤੇ ਉਹਦੇ ਲਈ ਮਤਲਬ Kanneda ਨੂੰ ਕਿਵੇਂ ਉਹਨੇ ਹੈਡ ਔਨ ਲਿਆ, ਅਤੇ ਉਹ ਕਹਿੰਦਾ ਕਿ ਓਕੇ ਹੁਣ ਮੈਂ ਹੁਣ ਇਹ ਮੇਰਾ ਸ਼ਹਿਰ ਹੈ, ਹੁਣ ਇਹਨੂੰ ਮੈਂ ਰਨ ਕਰੂੰਗਾ ਬੇਸਿਕਲੀ।
ਹਾਂ ਹਾਂ ਹੂੰ ਇਹਦੇ ਵਿੱਚ ਫਿਰ ਰੀਅਲ ਲਾਈਫ ਸਟੋਰੀਜ਼ ਵੀ ਸਰਚ ਕੀਤੀਆਂ ਹੋਣਗੀਆਂ?
ਵੀਰੇ ਜਿਵੇਂ ਮੈਂ ਇੱਕ ਹੋਰ ਇੰਟਰਵਿਊ 'ਚ ਗੱਲ ਕੀਤੀ ਸੀ ਕਿ ਜਿੱਦਾਂ ਜਿਵੇਂ ਅਵੈਂਜਰਸ ਫਿਲਮ ਆਉਂਦੀ ਹੈ ਅਤੇ ਆਪਾਂ ਕਹਿੰਦੇ ਕਿ ਏਲੀਅਨਸ ਨਿਊਯਾਰਕ 'ਚ ਆ ਗਏ ਅਤੇ ਬਿਲਡਿੰਗ ਢਾਹ ਤੀ, ਤਾਂ ਉਹ ਅਸਲੀ ਕਹਾਣੀ ਤਾਂ ਨਹੀਂ ਹੈਗੀ, ਪਰ ਉਹ ਕਿਉਂਕਿ ਜਦੋਂ ਏਲੀਅਨਸ ਨਿਊਯਾਰਕ ਆਉਂਦੇ ਨੇ ਅਤੇ ਜਦੋਂ ਆਪਾਂ ਸੀਨ ਦੇਖਦੇ ਹਾਂ ਅਤੇ ਉਧਰ ਨਿਊਯਾਰਕ ਵਰਡ ਬੋਲਿਆ ਜਾਂਦਾ ਤਾਂ ਉਹ ਰੀਅਲ ਲੱਗਣ ਲੱਗ ਜਾਂਦਾ।
ਜੀ। ਹੂੰ ਹਾਂ।
ਤਾਂ ਇਹ ਬੇਸਡ ਹੈਗੀ ਆ ਜੀ ਅਰਲੀ ਨਾਈਨਟੀਜ਼ ਲੇਟ ਏਟੀਜ਼, ਤਾਂ ਉਸ ਟਾਈਮ ਦੇ ਜਿਹੋ ਜਿਹੇ ਸਿਨੈਰੀਓ ਹੁੰਦੇ ਸੀ, ਜਿਹੋ ਜਿਹੀਆਂ ਗੱਲਾਂ ਬਾਤਾਂ, ਜਿਹੋ ਜਿਹਾ ਮਾਹੌਲ ਸੀਗਾ, ਉਹਨੂੰ ਥੋੜ੍ਹਾ ਫਿਲਮ ਕੀ ਵਰਡ ਯੂਜ਼ ਕਰ ਸਕਦੇ ਹਾਂ, ਉਹਨੂੰ ਥੋੜ੍ਹਾ ਮਤਲਬ ਟਵੀਕ ਕਰਕੇ ਉਹ ਚੀਜ਼ਾਂ ਤੋਂ ਇੰਸਪੀਰੇਸ਼ਨ ਲੈ ਕੇ ਉਹ ਕ੍ਰੀਏਟ ਕੀਤਾ ਗਿਆ ਤਾਂ ਕਿ ਥੋੜ੍ਹਾ ਜ਼ਿਆਦਾ ਰੀਅਲ ਲੱਗੇ।
ਓਕੇ। ਹੂੰ ਹੂੰ
ਜਿਵੇਂ ਆਪਾਂ ਮਿਰਜ਼ਾਪੁਰ ਦੇ ਵਿੱਚ ਅਸਲ 'ਚ ਥੋੜ੍ਹੀ ਕੱਟੇ ਬਣਦੇ ਨੇ, ਪਰ ਜਦੋਂ ਆਪਾਂ ਮਿਰਜ਼ਾਪੁਰ ਦੇਖਦੇ ਹਾਂ ਤਾਂ ਐਂ ਲੱਗਦਾ ਇੱਕ ਸ਼ਹਿਰ ਹੈ, ਅੱਛਾ ਇਹੋ ਜਿਹਾ ਇਹੋ ਜਿਹਾ ਕਲਚਰ ਹੈ, ਤਾਂ ਰੀਅਲ ਲੱਗਣ ਲੱਗ ਜਾਂਦਾ।
ਹੂੰ ਹਾਂ ਹੂੰ <laughs> ਜੀ।
ਕਿਉਂਕਿ ਫਿਲਮ ਦੇ ਵਿੱਚ ਮੈਨੂੰ ਲੱਗਦਾ ਇੰਨੀ ਡਿਟੇਲਿੰਗ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹ ਛੋਟਾ ਕੀ ਕਹਿੰਦੇ ਨੇ ਸਕਰੀਨ ਪਲੇ ਹੁੰਦਾ ਡੇਢ ਦੋ ਢਾਈ ਘੰਟਿਆਂ ਦਾ, ਸ਼ੋਅ ਹੁਣ ਇੰਨਾ ਜ਼ਿਆਦਾ ਲੰਬਾ ਹੈ, ਤਾਂ ਉਹ ਲੰਬੇ ਸ਼ੋਅ ਦੇ ਵਿੱਚ ਜਿੰਨੀਆਂ ਲੇਅਰਸ ਜ਼ਿਆਦਾ ਐਡ ਹੋਈ ਜਾਂਦੀਆਂ ਨੇ, ਉਹਨਾਂ ਆਪਾਂ ਨੂੰ ਦੇਖਣ 'ਚ ਸਵਾਦ ਆਉਣ ਲੱਗ ਜਾਂਦਾ।
ਹਾਂ ਜੀ। ਹੂੰ ਹਾਂ। ਮੈਂ ਟ੍ਰੇਲਰ ਦੇ ਥੱਲੇ ਕਮੈਂਟ ਪੜ੍ਹ ਰਿਹਾ ਸੀਗਾ, ਨੱਬੇ ਪਰਸੈਂਟ ਕਮੈਂਟ ਜਿਹੜੇ ਆ ਉਹ ਤਾਰੀਫ ਕਰ ਰਹੇ ਨੇ। ਇਹਦੇ ਵਿੱਚ ਇਹ ਵੀ ਜ਼ਿਕਰ ਆ ਰਿਹਾ, ਕਹਿੰਦੇ ਬਿੰਦੀ ਜੌਲ <laughs> ਤੁਹਾਡੀ ਸੇਮ ਲੁੱਕ ਥੋੜ੍ਹੀ ਜਿਹੀ ਆਈ ਆ ਉਹਦੇ ਵਿੱਚ ਕੁਝ।
ਹਾਂਜੀ ਹਾਂ, ਕਿਉਂਕਿ ਉਹਦੀ ਲੁੱਕ ਸਾਰੀ ਉਹੋ ਜੀ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਵੀਰੇ ਨਾਈਨਟੀਜ਼ ਦੇ ਟਾਈਮ ਦੇ ਵਿੱਚ ਆਪਾਂ ਜਦੋਂ ਕੋਈ ਇੰਸਪੀਰੇਸ਼ਨ ਲੱਭਦੇ ਹਾਂ ਕੋਈ ਸਟਰੋਂਗ ਕੈਰੈਕਟਰ ਦੀ, ਜਾਂ ਜਿਵੇਂ ਮੰਨ ਲਓ ਜੇ ਤੁਸੀਂ ਆਪਾਂ ਹਿਪ ਹੌਪ ਦੇ ਵਿੱਚ ਕੋਈ ਗਾਣਾ ਜਿਵੇਂ ਹੁਣ ਇਹ 'ਚ ਪੰਜ ਗਾਣੇ ਨੇ ਐਲਬਮ ਦੇ ਵਿੱਚ, ਤਾਂ ਉਸ ਟਾਈਮ ਦਾ ਜਿਵੇਂ ਗੈਂਗਸਟਰ ਰੈਪ ਜਿਹੋ ਜਿਹਾ ਹੁੰਦਾ ਸੀ, ਉਹੋ ਜਿਹੀਆਂ ਬੀਟਸ ਜਿਹੋ ਜਿਹੀਆਂ ਹੁੰਦੀਆਂ, ਤਾਂ ਤੁਹਾਨੂੰ ਉਸ ਦੌਰ ਦੇ ਸਟਰੋਂਗ ਇਨਫਲੂਐਂਸਸ ਚਾਹੀਦੇ ਹੁੰਦੇ ਨੇ, ਸਟਰੋਂਗ ਰੈਫਰੈਂਸਿੰਗ ਪੁਆਇੰਟਸ ਚਾਹੀਦੇ ਹੁੰਦੇ ਨੇ, ਤਾਂ ਕਿ ਇੱਕ ਤਾਂ ਉਹ ਠੋਸ ਨੇ, ਤੁਹਾਨੂੰ ਪਤਾ ਕਿ ਉਸ ਟਾਈਮ 'ਤੇ ਇਹੋ ਜਿਹਾ ਮਿਊਜ਼ਿਕ ਸੀ, ਇਹੋ ਜਿਹੀਆਂ ਬੀਟਾਂ ਸੀ।
ਹੂੰ ਹਾਂ ਹੂੰ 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 ਹੂੰ
ਇੱਕ ਤਾਂ ਤੁਸੀਂ ਔਥੈਂਟਿਕ ਔਥੈਂਟਿਕ ਚੀਜ਼ਾਂ ਦੇ ਨੇੜੇ ਚਲੇ ਜਾਂਦੇ ਹੋ, ਦੂਜਾ ਤੁਹਾਨੂੰ ਪਤਾ ਤੋਂ ਸਟਰੋਂਗ ਸਰਟਨ ਪਰਸਨੈਲਿਟੀਆਂ ਹੁੰਦੀਆਂ ਸੀ ਜਾਂ ਉਹੋ ਜਿਹੇ ਰੈਪਰ ਹੁੰਦੇ ਸੀਗੇ, ਤਾਂ ਜਦੋਂ ਤੁਸੀਂ ਉਹੋ ਜਿਹਾ ਇੱਕ ਕੰਟੈਕਸਟ ਦੇ ਦਿੰਦੇ ਹੋ ਤਾਂ ਲੋਕਾਂ ਨੂੰ ਉਹ ਚੀਜ਼ ਰੀਅਲ ਲੱਗਦੀ ਆ, ਉਹਦੇ ਨਾਲ ਉਹ ਦੇਖਣ ਦਾ ਉਹਨਾਂ ਨੂੰ ਇੱਕ ਸਟਰੋਂਗ ਪੁਆਇੰਟਸ ਮਿਲ ਜਾਂਦੇ ਨੇ, ਜਿਹਦੇ ਨਾਲ ਉਹ ਚੀਜ਼ ਥੋੜ੍ਹੀ ਜਿਹੀ ਉਹਨਾਂ ਨੂੰ ਦੇਖਣ 'ਚ ਜ਼ਿਆਦਾ ਚੰਗੀ ਲੱਗਦੀ ਹੈ।
ਹਾਂ ਹੂੰ ਹਾਂ। ਐ ਬਈ ਉੱਦਾਂ ਹੈ ਤਾਂ ਨਹੀਂ ਬਿੰਦੀ ਜੌਲ ਦੀ ਲਾਈਫ ਤੇ?
ਨਹੀਂ, ਬਿੰਦੀ ਜੌਲ ਦੀ, ਕਿਉਂਕਿ ਇਹ ਮੁੰਡਾ ਰੈਪਰ ਹੈ, ਇਹ ਇੱਕ ਰੈਪਰ ਦੀ ਸਟੋਰੀ ਹੈ, ਇਹਦਾ ਕਲਾਈਮੈਕਸ ਬਿਲਕੁਲ ਹੀ ਡਿਫਰੈਂਟ ਹੈ।
ਅੱਛਾ। ਹੂੰ
ਮਤਲਬ ਤੁਸੀਂ ਜਦੋਂ ਦੇਖੋਗੇ ਸ਼ੋਅ ਤਾਂ ਉਦੋਂ ਤੁਹਾਨੂੰ ਸ਼ਾਇਦ ਡਿਟੇਲ ਦੇ ਵਿੱਚ ਇਹ ਚੀਜ਼ ਓਬਵੀਅਸ ਹੋ ਜੇ, ਪਰ ਓਬਵੀਅਸਲੀ ਕਿਉਂਕਿ ਮੇਰੀ ਸ਼ੇਵ ਕੀਤੀ ਹੋਈ ਹੈ, ਮੇਰਾ ਉਹੋ ਜਿਹਾ ਟਰੈਕ ਸੂਟ ਪਾਇਆ ਹੋਇਆ, ਤਾਂ ਲੁੱਕ ਉਹੋ ਜਿਹੀ ਲੱਗਦੀ ਹੈ।
ਓਕੇ। ਹਾਂ ਹੂੰ ਹਾਂ
ਇੱਕ ਡਾਇਲੌਗ ਵੀ ਹੈਗਾ ਉਹੋ ਜਿਹਾ
ਹਾਂ। ਤੁਹਾਨੂੰ ਤੁਹਾਨੂੰ ਹੋਰ ਵੀ ਕਿਸੇ ਨੇ ਕਿਹਾ?
ਕਿ ਲੁੱਕ ਨੂੰ ਲੈ ਕੇ। ਹਾਂ ਹਾਂ, ਜਦੋਂ ਉਹ ਟ੍ਰੇਲਰ ਦਾ ਉਹ ਡਾਇਲੌਗ ਜਿਹਾ ਆਇਆ ਸੀਗਾ ਆਮ ਸਟਿਲ ਅਰਾਊਂਡ, ਉਦੋਂ ਸਾਰਿਆਂ ਨੂੰ ਲੱਗਿਆ ਸੀਗਾ ਕਿ ਕਿਤੇ ਉਹਦੀ ਸਟੋਰੀ ਨਾ ਹੋਵੇ, ਪਰ ਹੁਣ ਉਹ ਇੰਨੀ ਆਈਕੋਨਿਕ ਲਾਈਨ ਆ, ਉਹ ਗਾਣਿਆਂ 'ਚ ਵੀ ਪਾਉਂਦੇ ਆ ਆਪਾਂ, ਕੈਪਸ਼ਨ ਦੇ ਵਿੱਚ ਵੀ ਪਾਉਂਦੇ ਆ, ਤਾਂ ਤੁਸੀਂ ਲਾ ਮੰਨ ਲਓ ਉਸ ਟਾਈਮ ਦੇ ਉੱਤੇ ਜੇ ਕੋਈ ਰੈਪਰ ਹੋਊਗਾ ਤਾਂ ਹੋ ਸਕਦਾ ਉਹ ਬਿੰਦੀ ਜੌਲ ਤੋਂ ਇੰਸਪਾਇਰਡ ਹੋਵੇ, ਹੈ ਨਾ।
ਹਾਂ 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 ਹਾਂ
ਜਿਵੇਂ ਆਪਾਂ ਇੱਕ ਕੋਈ ਘੈਂਟ ਗੱਲ ਆਪ ਕੇ ਧੱਕ ਪਾਤੀ, ਇੱਕ ਬੰਦੇ ਨੇ ਕਿਹਾ, ਦੂਜੇ ਬੰਦੇ ਨੇ ਵੀ ਕਹਿ ਤਾ, ਤੀਜੇ ਨੇ ਵੀ ਕਹਿ ਤਾ, ਤਾਂ ਇੱਕ ਮੈਨੂੰ ਲੱਗਦਾ ਜਿਵੇਂ ਇੱਕ ਟ੍ਰੈਂਡ ਬਣ ਜਾਂਦਾ ਨਾ, ਤਾਂ ਉਹ ਇੱਕ ਮੈਨ ਅਸੀਂ ਇਸ ਚੀਜ਼ ਦੀ ਸਿਨੇਮੈਟਿਕ ਲਿਬਰਟੀ ਲਈ ਕਿ ਉਸ ਟਾਈਮ 'ਤੇ ਟ੍ਰੈਂਡ ਹੀ ਹੋਊਗਾ ਇਹ, ਇਹੋ ਜਿਹੇ ਕੱਪੜੇ ਪਾਉਣੇ, ਇਹੋ ਜਿਹੀ ਗੱਲ।
ਹਾਂ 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 ਹਾਂ। ਵੈਸੇ ਤਾਂ ਜਿਹੜੇ ਆਪਣੇ ਉੱਥੇ ਦੇਸੀ ਲੋਕ ਨੇ ਜਿਨ੍ਹਾਂ ਨੇ ਇਹ Web Series ਦੇਖ ਲਈ ਆ, ਉਹ ਤਾਂ ਬੜਾ ਮਾਣ ਜਿਹਾ ਮਹਿਸੂਸ ਕਰ ਰਹੇ ਨੇ ਕਿ ਇਹ ਸ਼ੁਕਰ ਆ ਵੀ ਸਾਡੇ ਦੇਸੀਆਂ ਦੇ ਵੀ ਕੋਈ ਘੈਂਟ ਜਿਹੀ ਚੀਜ਼ ਆਈ ਆ।
ਅਸਲ 'ਚ ਵੀਰੇ ਆਹ ਚੀਜ਼ ਬੜੀ ਵੱਡੀ ਸੀ ਕਿ ਮਤਲਬ ਨਾਈਨਟੀਜ਼ ਦੇ ਵਿੱਚ, ਮਤਲਬ ਤੁਸੀਂ ਇਹ ਸ਼ੋਅ ਨੂੰ ਸਾਈਡ 'ਤੇ ਰੱਖ ਕੇ ਆਪਾਂ ਗੱਲ ਕਰੀਏ, ਜਦੋਂ ਆਪਾਂ ਇੱਕ ਨਵੇਂ ਮੁਲਕ ਦੇ ਵਿੱਚ ਐਜ਼ ਮਾਈਗ੍ਰੈਂਟਸ ਗਏ ਤਾਂ ਉਹ ਸ਼ੁਰੂ ਸ਼ੁਰੂ 'ਚ ਦੋ ਡਿਸਕ੍ਰਿਮੀਨੇਸ਼ਨ ਹਰ ਬੰਦੇ ਨੇ ਮਹਿਸੂਸ ਕੀਤੀ ਹੁੰਦੀ ਹੈ।
ਹੂੰ ਹੂੰ ਹਾਂ
ਤਾਂ ਜਦੋਂ ਕੋਈ ਬੰਦਾ ਇੱਕ ਸਟਰੋਂਗ ਪਰਸਨੈਲਿਟੀ ਸਟੈਂਡ ਲੈਂਦਾ ਕਿ ਨਾ ਜੀ ਅਸੀਂ ਤਾਂ ਆਪਦਾ, ਭਾਵੇਂ ਹੁਣ ਉਹ ਤੁਸੀਂ ਕਹਿ ਸਕਦੇ ਹੋ ਕਈ ਵਾਰੀ ਆਪਾਂ ਦੇਖਦੇ ਨਹੀਂ ਪੈਟਰੋਲ ਪੰਪ 'ਤੇ ਲੜਾਈ ਹੋ ਗਈ, ਕਿਸੇ ਬੰਦੇ ਨੇ ਡੰਡਾ ਚੱਕ ਕੇ ਬੰਦੇ ਕੁੱਟ ਤੇ ਭਜਾ ਤੇ, ਤੇ ਭਾਵੇਂ ਸਾਰੇ ਕਹਿੰਦੇ ਨੇ ਯਾਰ ਲੜਨਾ ਨਹੀਂ ਚਾਹੀਦਾ, ਸੇਫ ਰਹਿਣਾ, ਪਰ ਇੱਕ ਸਰਟਨ ਬੰਦੇ ਹੁੰਦੇ ਨੇ ਜੋ ਉਸ ਚੀਜ਼ ਨੂੰ ਐਂ ਵੀ ਕਹਿੰਦੇ ਨੇ ਕਿ ਹਾਂ ਯਾਰ ਸਾਡਾ ਬੰਦਾ ਲੜ ਪਿਆ।
ਹਾਂ ਹਾਂ ਹੂੰ ਹਾਂ
ਮਤਲਬ ਮੈਂ ਨਹੀਂ ਕਹਿ ਰਿਹਾ ਲੜਨਾ ਸਹੀ ਹੈ ਜਾਂ ਗਲਤ ਹੈ, ਪਰ ਮੈਂ ਕਹਿ ਰਿਹਾ ਜਦੋਂ ਕਦੇ ਕੋਈ ਸਟਰੋਂਗ ਇਨਫਲੂਐਂਸ ਆਉਂਦਾ ਜਾਂ ਤੁਹਾਨੂੰ ਲੱਗਦਾ ਕਿ ਯਾਰ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਸੀ, ਸਾਡਾ ਬੰਦਾ ਸਟੈਂਡ ਲੈ ਗਿਆ, ਉਹ ਕਿਤੇ ਨਾ ਕਿਤੇ a part of you is happy.
ਹੂੰ ਹੂੰ ਤੁਸੀਂ ਤੁਸੀਂ ਤਾਂ ਮੈਨੂੰ ਲੱਗਦਾ ਵੀ ਤੁਸੀਂ ਆਸਟ੍ਰੇਲੀਆ 'ਚ ਕਾਫੀ ਲੰਬਾ ਸਮਾਂ ਰਹੇ ਹੋ, ਇਹ ਚੀਜ਼ ਆਪਣੇ ਤੇ ਵੀ ਹੰਢਾਈ ਤੁਸੀਂ?
ਹਾਂਜੀ ਵੀਰੇ, ਡਿਸਕ੍ਰਿਮੀਨੇਸ਼ਨ ਤਾਂ ਸਾਰੇ ਕਿਤੇ ਹੀ ਹੁੰਦੀ ਆ। ਕਈ ਵਾਰੀ ਆਪਾਂ ਆਪਣੇ ਮੁਲਕ 'ਚ ਆਪਣੇ ਬੰਦਿਆਂ ਨਾਲ ਹੀ ਕਰਦੇ ਰਹਿੰਦੇ ਹਾਂ ਡਿਸਕ੍ਰਿਮੀਨੇਸ਼ਨ।
ਹੂੰ
ਡਿਸਕ੍ਰਿਮੀਨੇਸ਼ਨ ਜ਼ਿਆਦਾ ਦੂਰ ਜਾਣਾ ਨਹੀਂ ਪੈਂਦਾ ਹੈਗਾ, ਲੋਕ ਗਲੀ ਮੁਹੱਲਿਆਂ ਪਿੱਛੇ ਲੜਦੇ ਰਹਿੰਦੇ ਨੇ ਕਿ ਉਹ ਪੌਸ਼ ਏਰੀਆ ਹੈ, ਪੌਸ਼ ਏਰੀਆ ਨਹੀਂ ਹੈ।
ਹੂੰ ਹੂੰ
ਪਰ ਜਦੋਂ ਉਮਰ ਛੋਟੀ ਸੀ ਉਦੋਂ ਇਹ ਚੀਜ਼ਾਂ ਨੂੰ ਮੈਂ ਥੋੜ੍ਹਾ ਪਰਸਨਲ ਲੈ ਲੈਂਦੇ ਸੀ ਆਪਾਂ, ਸਮਝ ਨਹੀਂ ਸੀ ਇੰਨੀ, ਕਿਉਂਕਿ ਆਪਣੀ ਵੀ ਨਿਆਣਮੱਤ ਹੁੰਦੀ ਹੈ, ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਆਪਣੇ ਕੋਲ ਇੰਨੀ ਵਿਜ਼ਡਮ ਨਹੀਂ ਹੁੰਦੀ ਕਿ ਆਪਾਂ ਚੀਜ਼ਾਂ ਨੂੰ ਨਾ ਬੜੇ ਪ੍ਰੈਕਟੀਕਲੀ ਅਸੈਸ ਕਰ ਜਾਈਏ।
ਹੂੰ ਹੂੰ ਹਾਂ ਹੂੰ
ਸਿਮਿਲਰਲੀ ਜਿਹੜਾ ਨਿੰਮੇ ਦਾ ਕਰੈਕਟਰ ਹੈ, ਹੁਣ ਉਹ ਇੰਨੀ ਛੋਟੀ ਉਮਰ ਦੇ ਵਿੱਚ ਬਾਹਰ ਗਿਆ, ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਉਹਨੇ ਡਿਸਕ੍ਰਿਮੀਨੇਸ਼ਨ ਸਹੀ, ਅਤੇ ਉਹਦਾ ਪਾਸਟ ਚੁਰਾਸੀ ਤੋਂ ਬਾਅਦ ਉਹ Kanneda ਗਿਆ ਹੋਇਆ, ਤਾਂ ਉਹ ਪਹਿਲਾਂ ਵੀ ਇੱਕ ਟਰੋਮਾ ਲੈ ਕੇ ਕੈਰੀ ਕਰ ਰਿਹਾ ਆਪਣੇ ਨਾਲ।
ਹੂੰ ਹੂੰ ਹਾਂ। ਹੂੰ।
ਤਾਂ ਮੈਨੂੰ ਲੱਗਦਾ ਜਦੋਂ ਇੰਨੀ ਛੋਟੀ ਉਮਰ 'ਚ ਤੁਹਾਨੂੰ ਦੱਬੀ ਜਾਂਦੇ ਨੇ, ਦੱਬੀ ਜਾਂਦੇ ਨੇ, ਦੱਬੀ ਜਾਂਦੇ ਨੇ, ਤਾਂ ਸਪਰਿੰਗ ਵਾਂਗੂ ਬੰਦਾ ਇੱਕ ਵਾਰੀ ਆਪਦੀ ਫਰਸਟ੍ਰੇਸ਼ਨ 'ਚੋਂ ਕਹਿੰਦਾ ਕਿ ਨਹੀਂ ਯਾਰ, ਕਿ ਮੈਂ ਆਪਦੀ ਤਕਦੀਰ ਆਪ ਲਿਖੂੰ, ਜੇ ਉਹ ਗਲਤ ਵੀ ਹੈ ਤਾਂ ਮੈਂ ਹੀ ਲਿਖੂੰਗਾ।
ਹੂੰ। ਹੂੰ। ਅੱਛਾ, ਇਹਦੇ ਵਿੱਚ ਬਾਈ ਜੀ ਇਹ ਵੀ ਗੱਲ ਆ ਜਾਂਦੀ, ਕਈ ਵਾਰੀ ਤਾਂ ਬੰਦੇ ਕਹਿ ਦਿੰਦੇ ਆ ਵੀ ਕਿਤੇ ਦੇਸੀਆਂ ਦਾ ਅ, ਮਜ਼ਾਕ ਜਾਂ ਫਿਰ ਇਹ ਇਹ- ਇਹਨੂੰ ਗਲਤ ਤੇ ਨਹੀਂ ਇਹਨੂੰ ਠਹਿਰਾਇਆ ਵੀ ਦੇਸੀਆਂ ਨੂੰ, ਦੇਸੀ ਇੱਦਾਂ ਦੇ ਹੈ ਨਹੀਂ।
ਹੂੰ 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 ਨਹੀਂ ਨਹੀਂ ਵੀਰੇ, ਕਰੈਕਟਰ ਤਾਂ ਬਹੁਤ ਸਟਰੋਂਗ ਹੈ ਆਪਣਾ।
ਹਾਂ।
ਮਤਲਬ ਇਹ ਚੀਜ਼ ਦੇ ਵਿੱਚ ਤਾਂ ਗਲਤ ਦਿਖਾਉਣ ਦੇ ਵਿੱਚ, ਹਾਂ ਕਰੈਕਟਰ ਤਾਂ ਨੈਗੇਟਿਵ ਹੀ ਹੈ, ਕਰੈਕਟਰ ਤਾਂ ਨੈਗੇਟਿਵ ਹੀ ਹੈ, ਪਰ ਉਹ ਤੁਸੀਂ ਲਾ ਲਓ ਮੈਂ ਹੁਣ ਕਿੱਦਾਂ ਕਿ ਉਹ ਇਕੱਲਾ ਦੇ ਉਹੀ ਥੋੜ੍ਹੀ ਆ।
ਹਾਂ।
ਜੇ ਗੈਂਗਸਟਰ ਦਸ ਗੈਂਗਸਟਰ ਨੇ ਤਾਂ ਉਹਦੇ ਵਿੱਚ ਕੋਈ ਚਾਈਨਾ ਦਾ ਵੀ ਹੈ, ਕੋਈ ਵੀਅਤਨਾਮ ਦਾ ਵੀ ਹੈ, ਕੋਈ ਪੰਜਾਬ ਦਾ ਵੀ ਹੈ, ਉਹ ਤਾਂ ਗਰੁੱਪ ਆਫ ਪੀਪਲ ਨੇ, ਹੈ ਨਾ।
ਹਾਂ। ਹਾਂ। ਹੂੰ।
ਅਤੇ ਇੱਕ ਬੰਦਾ ਇੱਕ ਪੂਰੇ ਕਮਿਊਨਿਟੀ ਨੂੰ ਥੋੜ੍ਹੀ ਰੈਪਰੈਜ਼ੈਂਟ ਕਰਦਾ।
ਹੂੰ।
ਪਰ ਐਵੇਂ ਜ਼ਰੂਰ ਹੈ ਕਿ ਉਹਦੀ ਉਹਦੀ ਔਥੈਂਟਿਸਿਟੀ ਹੈ ਜਿਹੜੀ ਕਰੈਕਟਰ ਦੀ, ਉਹ ਔਥੈਂਟਿਕ ਹੀ ਹੈ।
ਹਾਂ।
ਫੋਰ ਐਗਜ਼ਾਮਪਲ, ਜੇ ਉਹ ਬੰਦਾ ਪੰਜਾਬ ਤੋਂ ਗਿਆ ਅਤੇ ਉਹ ਆਪਦੇ ਮਾਂ ਪਿਓ ਨਾਲ ਪੰਜਾਬੀ 'ਚ ਹੀ ਗੱਲ ਕਰਦਾ, ਹੈ ਨਾ, ਤਾਂ ਉਹਦੀ ਜਿਹੜੀ ਕਰੈਕਟਰ ਦੀ ਜਿਹੜੀ ਉਹਦਾ ਸੁਭਾਅ ਹੈ, ਉਹਦੀ ਜਿਹੜੀਆਂ ਗੱਲਾਂ ਨੇ, ਉਹ ਕਿਹੜੀ ਗੱਲ 'ਤੇ ਅੜੂਗਾ, ਭਾਵੇਂ ਗਲਤ ਹੀ ਅੜੂਗਾ, ਹੈ ਨਾ।
ਹਾਂ। ਹੂੰ।
ਇੱਕ ਨੈਗੇਟਿਵ ਬੰਦਾ ਤਾਂ ਗਲਤ ਗਲਤ ਹੀ ਅੜੂਗਾ, ਪਰ ਉਹਦੇ ਅੜਨ ਦੇ ਕਾਰਨ ਪੰਜਾਬੀ ਹੀ ਨੇ।
ਗਲਤ ਤੇ ਹੀ ਉੜੂਗਾ। ਹੂੰ।
ਸੋ ਮੈਨੂੰ ਐ ਸੀ ਕਿ ਮੈਂ ਉਹਦਾ ਜਿਹੜਾ ਉਹਦਾ ਕੋਰ ਹੈ ਕਰੈਕਟਰ ਦੀ, ਉਹ ਕੋਰ ਔਥੈਂਟਿਕ ਹੀ ਸੀਗੀ।
ਹੂੰ।
ਅਤੇ ਇਹਦੇ ਵਿੱਚ ਮਤਲਬ ਵੀਰੇ ਟੀਮ ਨੇ, ਰਾਈਟਿੰਗ ਨੇ, ਜੋ ਰਾਈਟਰਸ ਨੇ, ਜੋ ਡਾਇਰੈਕਟਰਸ ਨੇ, ਉਹਨਾਂ ਨੇ ਬਹੁਤ ਸੋਹਣਾ ਉਹਨੂੰ ਮਤਲਬ ਕਰੈਕਟਰ, ਉਹਨਾਂ ਨੇ ਕਿਤੇ ਪੰਜਾਬੀਆਂ ਨੂੰ ਡਾਊਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ।
ਨਹੀਂ ਤਾਂ ਫਿਰ ਉਹ ਇਹ ਸ਼ੋਅ ਹੀ ਕਿਉਂ ਬਣਾਉਂਦੇ ਜਿਹਦੇ ਵਿੱਚ ਆਪਾਂ ਮੇਨ ਲੀਡ ਆ, ਹਨਾ?
ਹੂੰ। ਹੂੰ।
ਫਿਰ ਤੋਂ ਆਪਣੇ ਕਰੈਕਟਰ ਨੂੰ ਵਿਲਨ ਬਣਾ ਦਿੰਦੇ ਅਤੇ ਹੀਰੋ ਕਿਸੇ ਹੋਰ ਨੂੰ ਲੈ ਲੈਂਦੇ।
ਹਾਂ। ਹੂੰ। ਐਂ ਕਹਿ ਸਕਦੇ ਆ ਵੀ ਇਸ Web Series ਤੋਂ ਬਾਅਦ ਹੁਣ ਪਰਮੀਸ਼ ਦੀ ਬਾਲੀਵੁੱਡ ਦੇ ਵਿੱਚ ਐਂਟਰੀ ਹੋ ਗਈ ਹੈ ਤੇ ਗਾਂਹ ਦੀ ਗਾਂਹ ਅੱਗੇ ਵੱਧਦਾ ਜਾਊਗਾ।
ਉਹ ਵੀਰੇ ਚਲੋ ਮੈਂ ਤਾਂ ਕੰਮ ਕਰਨਾ ਵਧੀਆ ਲੱਗਦਾ ਜੀ। ਮੈਂ ਮੈਨੂੰ ਮੈਨੂੰ ਮੈਂ ਜਦੋਂ ਫਿਲਮਾਂ ਕਰ ਰਿਹਾ ਸੀ, ਜਦੋਂ ਮੈਨੂੰ ਕਾਲ ਆਈ ਸ਼ੋਅ ਦੀ, ਅਤੇ ਉਸ ਟਾਈਮ ਦੇ ਉੱਤੇ ਮੈਂ ਆਲਰੇਡੀ ਥੋੜ੍ਹਾ ਕਨਫਿਊਜ਼ਡ ਜਿਹਾ ਸੀ, ਕਿਉਂਕਿ ਮੈਂ ਹੈਪੀ ਨਹੀਂ ਸੀ ਜਿਹੜੀਆਂ ਮੈਂ ਫਿਲਮਾਂ ਕਰ ਰਿਹਾ ਸੀ।
ਹਾਂ।
ਮੈਨੂੰ ਇਹ ਲੱਗ ਰਿਹਾ ਸੀ ਕਿ ਯਾਰ ਇਨਕੰਪਲੀਟ ਸਕਰੀਨ ਪਲੇ ਨੇ, ਨਾ ਹੀ ਕੰਮ ਕਰਨ ਦਾ ਮਨ ਕਰਦਾ, ਨਾ ਹੀ ਉਹ ਫਿਲਮ ਕੋਈ ਇੰਨਾ ਵੱਡੀ ਆਊਟਕਮ ਦੇ ਪਾਉਂਦੀ ਹੈ।
ਇਹ ਮਹਿਸੂਸ ਕਰਦੇ ਹੋ ਤੁਸੀਂ ਵੀ ਜੇ ਮੰਨ ਲਓ ਆਪਣਾ ਕੰਮ ਨਹੀਂ ਠੀਕ ਲੱਗਾ ਤੇ ਹਾਂ ਨਹੀਂ ਠੀਕ ਲੱਗਾ?
ਹਾਂ ਵੀਰੇ, ਦੇਖੋ ਕਈ ਵਾਰੀ ਬਹੁਤ ਰੇਅਰਲੀ ਹੀ ਹੁੰਦਾ ਕਿ ਇੱਕ ਬਹੁਤ ਅੱਛੀ ਬਣੀ ਹੋਈ ਫਿਲਮ ਫਲੋਪ ਹੋ ਜੇ।
ਅੱਛਾ।
ਕਿਤੇ ਨਾ ਕਿਤੇ ਦੇਖੋ ਆਊਟਕਮ ਤਾਂ ਤੁਹਾਡੇ ਕੰਟੈਂਟ 'ਤੇ ਹੀ ਖੜੀ ਹੈ ਨਾ। ਆਈ ਮੀਨ ਮੈਨੂੰ ਐਵੇਂ ਲੱਗਦਾ ਕਿ ਜਦੋਂ ਤੁਸੀਂ ਕੋਈ ਫਿਲਮ ਕੀਤੀ, for example, and let's say that film ਨਹੀਂ ਚੱਲੀ, ਸਭ ਤੋਂ ਪਹਿਲਾਂ ਤਾਂ ਅਸੈਸਮੈਂਟ ਤੁਹਾਨੂੰ ਆਪਣੀ ਕਰਨੀ ਚਾਹੀਦੀ ਹੈ ਕਿ ਯਾਰ ਮੈਂ ਤਾਂ ਨਹੀਂ ਕਿਤੇ ਗਲਤ ਸੀਗਾ, ਜਾਂ ਆਪਣਾ ਕੰਟੈਂਟ ਤਾਂ ਨਹੀਂ ਕਿਤੇ ਗਲਤ ਸੀ।
ਹੂੰ। ਮਤਲਬ ਮੰਨਦੇ ਹੋ ਤੁਸੀਂ ਵੀ ਕਿਤੇ ਗਲਤੀ ਹੋਈ ਹੈ ਤਾਂ ਹੀ ਨਹੀਂ?
ਸਾਰਿਆਂ ਤੋਂ ਹੀ ਹੁੰਦੀ ਹੈ ਵੀਰੇ, ਮਤਲਬ
ਕਈ ਮੰਨਦੇ ਨਹੀਂ, ਕਈ ਕਹਿੰਦੇ ਵੀ ਨਾ ਇਹ ਤਾਂ ਲ- ਦੇਖਣ ਵਾਲਿਆਂ ਦਾ ਕਸੂਰ ਹੈ, ਅਸੀਂ ਤਾਂ ਬਹੁਤ ਹੰਡਰਡ ਪਰਸੈਂਟ ਦਿੱਤਾ ਸੀਗਾ।
ਫਿਰ ਹੋ ਸਕਦਾ ਉਹਨਾਂ ਦਾ ਉਹ ਹੰਡਰਡ ਪਰਸੈਂਟ ਹੋਵੇ,
ਉਹਨਾਂ ਦੀ ਨਜ਼ਰ 'ਚ ਹੋਏ।
ਉਹ ਨਹੀਂ ਹੋ ਸਕਦਾ ਉਹਨਾਂ ਦਾ ਉਹੀ ਹੰਡਰਡ ਪਰਸੈਂਟ ਪੋਟੈਂਸ਼ੀਅਲ ਹੋਵੇ।
ਓਕੇ।
ਜੇ ਕਿਸੇ ਨੂੰ ਇਹ ਨਹੀਂ ਲੱਗ ਰਿਹਾ ਕਿ ਮੈਂ ਇੰਪਰੂਵ ਕਰ ਸਕਦਾ ਜਾਂ ਮੈਂ ਆਪਦਾ ਹੰਡਰਡ ਪਰਸੈਂਟ ਦੇ ਚੁੱਕਾ, Then maybe ਉਹਨਾਂ ਦੇ ਵਿੱਚ ਓਨਾ ਹੀ ਹੰਡਰਡ ਪਰਸੈਂਟ ਹੈ।
ਹਾਂ। ਹੂੰ। ਪਰ ਤੁਹਾਡੀਆਂ ਫਿਲਮਾਂ ਦੇ ਵਿੱਚ ਨਾ ਬਾਈ ਜੀ, ਤੁਹਾਡੀ ਬਾਡੀ ਨੂੰ ਲੈ ਕੇ ਬੜੇ ਐਕਸਪੈਰੀਮੈਂਟ ਨੇ, ਚਾਹੇ ਇਸ ਤੋਂ ਪਹਿਲੇ ਵਾਲੀ ਫਿਲਮ ਆ, ਉਹ ਤਾਂ ਜਮਾਂ ਹੀ ਮਤਲਬ ਇੱਕ ਤਰ੍ਹਾਂ ਸੌ ਕੇ ਜੀ ਲਾ ਲਓ ਵੀ ਇੱਕਦਮ ਮੁੜ ਕੇ ਪੰਜਾਹ ਕੇ ਜੀ।
ਹਾਂਜੀ। ਹੂੰ ਹਾਂਜੀ ਹਾਂਜੀ।
ਹੁਣ ਇਸ ਫਿਲਮ ਦੇ ਵਿੱਚ ਵੀ ਤੁਹਾਡੀਆਂ ਕਾਫੀ ਲੁੱਕਸ ਚੇਂਜ ਨੇ, ਇਹ ਫਿਰ ਸਰੀਰ ਦਾ ਐਕਸਪੈਰੀਮੈਂਟ ਕਰਨੇ ਠੀਕ ਲੱਗਦੇ ਨੇ ਤੁਹਾਨੂੰ?
ਨਹੀਂ ਵੀਰੇ, ਅਸਲ 'ਚ ਪਹਿਲਾਂ ਜਦੋਂ ਮੰਨ ਲਓ ਰੌਕੀ ਮੈਂਟਲ ਆਈ, ਉਹਦੇ ਵਿੱਚ ਮੇਰੀ ਉਹੀ ਲੁੱਕ ਸੀ।
ਹੂੰ।
ਦਿਲ ਦੀਆਂ ਗੱਲਾਂ ਆਈ, ਉਹ 'ਚ ਵੀ ਉਹੀ ਲੁੱਕ ਸੀ।
ਹਾਂ।
ਜਿੰਦੇ ਮੇਰੀ ਆਈ, ਉਹ 'ਚ ਵੀ ਉਹੀ ਲੁੱਕ ਸੀ। ਤਾਂ ਮੈਨੂੰ ਇਹ ਲੱਗ ਰਿਹਾ ਸੀ ਯਾਰ ਮੈਂ ਸੇਮ ਕਰੈਕਟਰ ਹੀ ਵਾਰੀ-ਵਾਰੀ ਪਲੇ ਕਰ ਰਿਹਾ, ਸੁਭਾਅ ਵੀ ਕਰੈਕਟਰ ਦਾ ਸੇਮ ਹੈ, ਕਿਉਂਕਿ ਇੱਕ ਥੋੜ੍ਹੀ ਜਿਹੀ ਇਹੋ ਜਿਹੀ ਵੀ ਇੱਕ ਉਹ ਹੁੰਦੀ ਹੈ ਕਿ ਜਿਹੜਾ ਜਿਹੋ ਜਿਹਾ ਬੰਦਾ ਜਿਹੋ ਜਿਹੇ ਗਾਣੇ ਕਰ ਰਿਹਾ, ਉਹ ਤੋਂ ਉਹੋ ਜਿਹੇ ਗਾਣੇ ਕਰਾਏ ਜਾਂਦੇ ਨੇ।
ਹੂੰ। ਹਾਂ। ਹਾਂ।
ਜੇ ਤੁਹਾਡਾ ਇੱਕ ਵਾਰੀ ਗਾਲ ਨਹੀਂ ਕੱਢਣੀ ਹਿੱਟ ਹੋ ਗਿਆ, ਤਾਂ ਤੁਹਾਨੂੰ ਗਾਲ ਨਹੀਂ ਕੱਢਣੀ ਵਰਗੇ ਹੀ ਗਾਣੇ ਕਰਨ ਨੂੰ ਕਿਹਾ ਜਾਊਗਾ, ਕਿਉਂਕਿ ਉਹੀ ਚੱਲਦੇ ਨੇ।
ਹਾਂ।
ਸਿਮਿਲਰਲੀ ਜੇ ਤੁਹਾਡੀ ਇੱਕ ਸਰਟਨ ਟਾਈਪ ਦੀ ਫਿਲਮ ਹਿੱਟ ਹੋ ਗਈ, ਤਾਂ ਤੁਹਾਨੂੰ ਉਹੋ ਜਿਹੇ ਕਰੈਕਟਰ ਦਿੱਤੇ ਜਾਣਗੇ।
ਹਾਂਜੀ।
ਮੈਨੂੰ ਲੱਗਦਾ ਜੇ ਤੁਹਾਡਾ ਕੋਈ ਸਕਸੈਸਫੁਲ ਹੋ ਗਿਆ, ਹੋ ਸਕਦਾ ਤੁਹਾਡੇ ਓਵਰਆਲ ਟੈਲੈਂਟ ਦਾ ਜਾਂ ਤੁਹਾਡੇ ਓਵਰਆਲ ਪੋਟੈਂਸ਼ੀਅਲ ਦਾ ਉਹ ਪੱਚੀ ਤੀਹ ਪਰਸੈਂਟ ਹੀ ਹੋਵੇ, ਹੋਰ ਸ਼ੇਡਸ ਤੁਸੀਂ ਕਰ ਕਰਨ ਦੀ ਸ਼ਮਤਾ ਰੱਖਦੇ ਹੋ।
ਹੂੰ। ਹੂੰ। ਹੂੰ।
ਪਰ ਮੈਂ ਬਿਜ਼ਨਸ ਨੂੰ ਵੀ ਸਮਝਦਾ ਕਿ ਹਰ ਬੰਦੇ ਨੂੰ ਤਾਂ ਐਵੇਂ ਹੈ ਕਿ ਜੇ ਮਨਦੀਪ ਬਾਈ ਪੋਡਕਾਸਟ ਵਧੀਆ ਕਰਦਾ, ਮੈਂ ਮਨਦੀਪ ਬਾਈ ਤੋਂ ਪੋਡਕਾਸਟ ਹੀ ਕਰਾਵਾਂ ਯਾਰ, ਇਹ ਤੋਂ ਮੈਂ ਕੈਮਰਾ ਨਾ ਕਰਾਵਾਂ।
ਹੂੰ। ਹੂੰ।
ਪਰ ਹੋ ਸਕਦਾ ਜੇ ਤੁਹਾਡਾ ਮਨ ਹੋਵੇ ਕੈਮਰਾ ਕਰਨ ਦਾ, ਤੁਹਾਡੇ 'ਚੋਂ ਪੋਟੈਂਸ਼ੀਅਲ ਹੋ ਸਕਦਾ ਹੋਵੇ।
ਹੂੰ। ਹੂੰ।
ਹੁਣ ਜੇ ਤੁਸੀਂ ਕੈਮਰਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਆਪਦੇ ਐਕਸਪੈਂਸ 'ਤੇ ਆ ਰਿਸਕ ਲੈ ਸਕਦੇ ਹੋ।
ਹੂੰ।
ਉਵੇਂ ਤਬਾਹ ਮੈਂ ਆਪਣੇ ਐਕਸਪੈਂਸ 'ਤੇ ਰਿਸਕ ਲਿਆ ਸੀ ਕਿ ਮੈਂ ਚਾਹੁੰਦਾ ਕਿ ਇਹੋ ਜਿਹਾ ਕਰੈਕਟਰ ਜੋ ਰੌਕੀ ਮੈਂਟਲ ਵਰਗਾ ਨਾ ਹੋਵੇ, ਦਿਲ ਦੀਆਂ ਗੱਲਾਂ ਵਰਗੇ ਲਾਡੀ ਵਰਗਾ ਨਾ ਹੋਵੇ, ਉਹੋ ਜਿਹਾ ਪਰਫੋਰਮ ਕਰਾਂ।
ਹੂੰ। ਹਾਂ। ਹੂੰ।
ਉਹ ਇਮੇਜ ਤੋੜਨ ਲਈ, ਉਹ ਬਿੰਬ ਤੋੜਨ ਲਈ ਮੈਂ ਆਪਦੀ ਭਾਵੇਂ ਲੁੱਕ ਨੂੰ ਲੈ ਕੇ, weight ਨੂੰ ਲੈ ਕੇ, ਕਿਉਂਕਿ ਇਹੀ ਚੀਜ਼ਾਂ ਸੀਗੀਆਂ ਜੋ ਮੈਨੂੰ ਮੈਂ ਬਣਾਉਂਦੀਆਂ ਸੀ।
ਹੂੰ। ਹੂੰ।
ਭਾਵੇਂ ਤੁਸੀਂ ਕਹਿ ਸਕਦੇ ਹੋ ਮੇਰੀ ਫਿਜ਼ੀਕ ਸੀ ਜਾਂ ਮੇਰੇ ਕੱਪੜੇ ਪਾਉਣ ਦਾ ਢੰਗ ਸੀ, ਦਾੜ੍ਹੀ ਸੀ, ਉਹ ਮੈਂ ਤਬਾਹ ਦੇ ਵਿੱਚ ਉਦੋਂ ਉਹ ਚੀਜ਼ ਕੀਤੀ ਸੀ।
ਹੂੰ। ਹੂੰ। ਹੂੰ।
ਇਹਦੇ ਲਈ ਮੈਂ ਪਲਾਨ ਨਹੀਂ ਸੀ ਕੀਤਾ।
ਅੱਛਾ।
ਇਹਦੇ ਲਈ ਤਾਂ ਜਦੋਂ ਮੈਂ ਗਿਆ, ਮੈਨੂੰ ਤਾਂ ਸੀ ਕਿ ਸੋ ਜੋ ਮੇਰੀ ਲੁੱਕ ਹੈ ਉਸੇ ਲੁੱਕ ਦੇ ਵਿੱਚ ਮੇਰੀ ਹੋਊਗੀ ਸਾਰੀ।
ਹੂੰ।
ਪਰ ਜਦੋਂ ਉੱਥੇ ਗਿਆ, ਉਹਨਾਂ ਨੇ ਕਿਹਾ ਕਿ ਜੀ ਮੁੰਡਾ ਸਕੂਲ ਕਾਲਜ ਦਾ ਏਜ ਦਾ ਮੁੰਡਾ ਅਤੇ ਅਸੀਂ ਚਾਹੁੰਦੇ ਸ਼ੇਵ ਕਰੇ ਬਿਲਕੁਲ।
ਹੂੰ। ਹੂੰ।
ਮੈਂ ਉਹਨਾਂ ਨੂੰ ਕਿਹਾ ਜੀ ਕਿ ਸ਼ੇਵ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਮੇਰੇ ਫੈਨਸ ਨੇ, ਲੋਕ ਮੈਨੂੰ ਜਾਣਦੇ ਨੇ ਦਾੜ੍ਹੀ ਕਰਕੇ।
ਹਾਂ।
ਪਰ ਜਦੋਂ ਉਹਨਾਂ ਦਾ ਸੈਟਅਪ ਦੇਖਿਆ, ਮਤਲਬ ਉਹਨਾਂ ਦੇ ਕੋਸਟਿਊਮਸ, ਉਹਨਾਂ ਦੀ ਸਕ੍ਰਿਪਟਿੰਗ, ਉਹਨਾਂ ਦੇ ਪ੍ਰੋਪਸ, ਉਹ ਇੰਨੀ ਡਿਟੇਲ 'ਚ ਉਹਨਾਂ ਨੇ ਕੰਮ ਕੀਤਾ ਹੋਇਆ ਸੀ, ਤਾਂ ਮੈਂ ਸਮਝਿਆ ਕਿ ਯਾਰ ਮੇਰੇ ਕਿਰਦਾਰ ਨੂੰ ਲੋੜ ਹੈ ਇਸ ਚੀਜ਼ ਦੀ।
ਹੂੰ। ਹਾਂ।
ਦੂਜਾ ਮੈਨੂੰ ਐਂ ਵੀ ਲੱਗਦਾ ਕਿ ਵੀਰੇ ਕੰਮ ਦੇ ਲਈ, ਕਿਰਦਾਰ ਦੇ ਲਈ, ਫਿਲਮ ਦੇ ਲਈ ਮੈਂ ਦਾੜ੍ਹੀ ਕੱਟਣੀ ਕੋਈ ਵੱਡੀ ਗੱਲ ਨਹੀਂ, weight ਗੇਨ ਕਰਨਾ ਕੋਈ ਵੱਡੀ ਗੱਲ ਨਹੀਂ।
ਹੂੰ। ਹਾਂ। ਹੂੰ।
ਜੇ ਕੋਈ ਚੀਜ਼ ਕਰਨੀ ਤੁਹਾਨੂੰ ਚੰਗੀ ਲੱਗਦੀ ਹੈ, ਉਹ ਤੁਹਾਡਾ ਉਹ 'ਚ ਪੈ ਤੁਹਾਡਾ ਹਾਰਟ ਉਹਦੇ ਵਿੱਚ ਹੈ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ।
ਕੰਮ ਲਈ ਹਰ ਬੰਦਾ ਸੈਕਰੀਫਾਈਸ ਕਰਦਾ ਜੀ।
ਹੂੰ। ਇਹਦੇ ਵਿੱਚ ਕਈ ਵਾਰੀ ਹੁੰਦਾ ਨਾ ਜਿਵੇਂ weight gain ਕਰਨਾ ਜਾਂ ਇਹਨੂੰ ਘਟਾ ਲੈਣਾ, ਇੱਕਦਮ ਤੁਸੀਂ ਚੇਂਜ ਕਰਦੇ ਰਹਿੰਦੇ ਹੋ।
ਇਹਦੇ ਨਾਲ ਪ੍ਰੋਬਲਮਸ ਵੀ ਕਹਿੰਦੇ ਬਹੁਤ ਆਉਂਦੀਆਂ ਨੇ ਬਾਡੀ ਦੇ ਵਿੱਚ, ਉਹ ਫਿਰ ਕਿਵੇਂ ਫਿਰ ਮੈਨੇਜ ਕਰਦੇ ਹੋ ਤੁਸੀਂ?
ਹਾਂਜੀ ਵੀਰੇ, ਮਤਲਬ ਮੇਰਾ ਤਾਂ ਕਿਉਂਕਿ ਮੈਂ ਕਾਫੀ ਦੇਰ ਤੋਂ ਟ੍ਰੇਨ ਕਰ ਰਿਹਾ ਤੇ ਮੈਨੂੰ ਭਾਰ ਵਧਾਉਣਾ ਘਟਾਉਣਾ ਕੋਈ ਐਡਾ ਔਖਾ ਕੰਮ ਲੱਗਦਾ ਨਹੀਂ।
ਹਾਂ, ਕੋਈ ਬਹੁਤਾ ਈਜ਼ੀ ਤੁਹਾਡੇ ਲਈ ਈਜ਼ੀ।
ਹਾਂਜੀ। ਦੂਜਾ weight lose ਅਸੀਂ ਕੋਈ ਜਾਂ ਤਾਂ ਹੋਵੇ ਤੁਸੀਂ ਮਹੀਨੇ 'ਚ ਕਰਨਾ ਹੋਵੇ, ਦੋ ਮਹੀਨੇ 'ਚ ਕਰਨਾ ਹੋਵੇ, ਫਿਰ ਤੁਹਾਨੂੰ ਸਟ੍ਰੈਸ ਹੁੰਦਾ।
ਹੂੰ।
ਮੈਂ ਤਾਂ ਛੇ ਮਹੀਨੇ ਲਾ ਕੇ ਭਾਰ ਘਟਾਇਆ ਸੀਗਾ।
ਅੱਛਾ।
ਸੋ ਇਸ ਤਾਂ ਹੌਲੀ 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 ਲੰਬਾ ਪ੍ਰੋਸੈਸ ਹੈ, ਪਰ ਕਿਉਂਕਿ ਮੈਂ ਚੀਜ਼ ਪਹਿਲਾਂ ਕੀਤੀ ਹੋਈ ਹੈ, ਪਹਿਲਾਂ ਮੇਰਾ ਭਾਰ ਬਹੁਤ ਜ਼ਿਆਦਾ ਸੀ ਜਦੋਂ ਮੈਂ ਘਟਾਇਆ ਸੀ, ਤਾਂ ਮੈਨੂੰ ਹੁੰਦਾ ਕਿ ਕੋਈ ਨਾ ਆਰਾਮ ਨਾਲ ਲੱਗੇ ਰਵਾਂਗੇ।
ਹੂੰ। ਹੂੰ।
ਕੋਈ ਮੈਨੂੰ ਇਨਸਿਕਿਉਰਿਟੀ ਨਹੀਂ ਹੁੰਦੀ ਕਿ ਯਾਰ ਮੈਂ ਐਵੇਂ ਦਿਖ ਨਹੀਂ ਰਿਹਾ, ਮੇਰੀ ਦਾੜ੍ਹੀ ਕੱਟੀ ਗਈ, ਐਵੇਂ ਹੋ ਗਿਆ।
ਹੂੰ।
ਕਈ ਵਾਰੀ ਮੈਂ ਸਨੈਪਚੈਟ ਬਿਨਾਂ ਨਹਾਤੇ ਪਾ ਦਿੰਦਾ, ਮੈਨੂੰ ਐਡਾ ਕੋਈ ਮੈਨੂੰ ਆਪਣੀ ਬੋਡੀ ਨੂੰ ਲੈ ਕੇ ਇੰਨੀ ਇਨਸਿਕਿਉਰਿਟੀ ਨਹੀਂ ਹੈਗੀ।
ਹੂੰ। ਤੇ ਜਦੋਂ ਦਾੜੀ ਕਟਾ ਕੇ ਘਰੇ ਪਹੁੰਚੇ?
ਇੱਕ ਵਾਰ ਮੰਮੀ ਦਾ ਬਹੁਤ ਸ਼ੌਕ ਹੋਇਆ, ਹੋ ਆ ਕੀ ਕਰਤਾ ਤੂੰ?
ਹਾਂ।
ਮੈਂ ਚਲੋ ਠੀਕ। ਅੱਛਾ, ਮੈਨੂੰ ਐਂ ਲੱਗਿਆ ਕਿ ਮੈਂ ਸ਼ੇਵ ਕਰਾਤੀ, ਮੈਨੂੰ ਕੋਈ ਪਛਾਣੂਗਾ ਨਹੀਂ।
ਅੱਛਾ।
ਅਸੀਂ ਲੰਡਨ ਸ਼ੂਟ ਕਰ ਰਹੇ ਸੀ, ਚਾਹ ਪੀਣ ਕਿਤੇ ਚਲੇ ਗਏ, ਕਿ ਮੈਂ ਸੋਚਿਆ ਕਿ ਚੱਲ ਵਧੀਆ ਕਿ ਹੁਣ ਇੱਕ ਡੇਢ ਮਹੀਨਾ ਐਂ ਫਿਰਿਆ ਤੁਰਿਆ ਕਰਾਂਗੇ।
ਹੂੰ।
ਮੈਂ ਗਿਆ ਜਾਣ ਸਾਰੀ ਮੈਨੂੰ ਕੌਫੀ ਵਾਲਾ ਬੰਦਾ ਕਹਿੰਦਾ, ਭਾਜੀ ਤੁਸੀਂ ਸ਼ੇਵ ਕਰਾਤੀ? ਉੱਥੇ ਪਾਕਿਸਤਾਨੀ ਬਹੁਤ ਸੀ ਆਪਣੇ ਭਰਾ, ਉਹਨਾਂ ਨੇ ਕਿਹਾ ਭਾਈ ਭਾਈ ਨੂੰ ਭਾਈਜਾਨ ਨੂੰ ਐ ਕਹਿੰਦੇ ਨੇ, ਭਾਈ ਦਾੜੀ ਕਟਾ ਦਿੱਤੀ ਤੁਸੀਂ?
ਹਾਂ,
ਠੀਕ।
ਕਿਉਂਕਿ ਦਾੜੀ ਨਾਲ ਤਾਂ ਪਛਾਣ ਹੈ ਤੁਹਾਡੀ, ਦਾੜੀ ਤਾਂ ਬਹੁਤ ਲੋਕ।
ਹਾਂਜੀ ਵੀਰੇ, ਹਾਂਜੀ। ਨਹੀਂ, ਮੈਨੂੰ ਰੱਖਣੀ ਦਾੜੀ ਬਹੁਤ ਚੰਗੀ ਲੱਗਦੀ ਹੈ। ਮੈਂ ਜੇ ਤੁਸੀਂ ਮੈਨੂੰ ਕਹੋਗੇ ਮੇਰੀ ਕੋਈ ਮਤਲਬ ਮੇਰੀ ਮਰਜ਼ੀ ਨਾਲ ਨਹੀਂ ਮੈਂ ਸ਼ੇਵ ਕੀਤੀ, ਪਰ ਉਹ ਰਿਕੁਆਇਰਮੈਂਟ ਸੀ ਕਰੈਕਟਰ ਦੀ।
ਹੂੰ।
ਇੱਕ ਥੋੜ੍ਹਾ ਜਿਹਾ ਐਂ ਵੀ ਲੱਗਦਾ ਵੀਰੇ ਕਿ ਲੋਕਾਂ ਨੂੰ ਨਾ ਕੁਝ ਨਵਾਂ ਦੇਖਣ ਦਾ ਮੌਕਾ ਮਿਲੂਗਾ।
ਹਾਂ।
ਜੋ ਤੁਹਾਡੀ ਸੇਮ ਐਗਜ਼ੈਕਟ ਸੇਮ ਲੁੱਕ, ਤੁਸੀਂ ਉਹੀ ਲੁੱਕ 'ਚ ਗਾਣੇ 'ਚ ਆ ਰਹੇ ਹੋ, ਉਸੇ ਲੁੱਕ 'ਚ Snapchat, Instagram photo, everything is same, ਤਾਂ ਨਾ ਤੁਹਾਡਾ ਉਹ ਪਰਫਾਰਮੈਂਸ ਤੁਸੀਂ ਭਾਵੇਂ ਵਧੀਆ ਵੀ ਕਰ ਲਓ, ਬਲੀਵੇਬਲ ਨਹੀਂ ਲੱਗਦੀ, ਕਿਉਂਕਿ ਤੁਸੀਂ ਉਹ ਚਿਹਰੇ ਨੂੰ ਬਹੁਤ ਚੰਗੀ ਤਰ੍ਹਾਂ ਪਛਾਣਦੇ ਹੋ।
ਹੂੰ। ਹੂੰ। ਹਾਂ।
ਤੁਸੀਂ ਉਹ ਚਿਹਰੇ ਨੂੰ ਦੋ ਦਿਨ ਪਹਿਲਾਂ ਹੀ ਗਾਣੇ 'ਚ ਦੇਖਿਆ, ਟੀ ਵੀ 'ਤੇ ਦੇਖਿਆ, ਥੋੜ੍ਹੀ ਜਿਹੀ ਤੁਹਾਡੇ 'ਚ ਇੱਕ।
ਹਾਂ, ਚੇਂਜ ਨਹੀਂ। ਹਾਂ, ਮੈਂ ਹੁਣੇ ਹੁਣੇ ਇਸ ਤੋਂ ਪਹਿਲਾਂ ਚੰਡੀਗੜ੍ਹ ਜੈਸਮੀਨ ਮੈਮ ਦੀ ਇੰਟਰਵਿਊ ਕਰਕੇ ਆਇਆ।
ਹਾਂਜੀ।
ਉਹਨਾਂ ਨੂੰ ਮੈਂ ਇਸ ਸਵਾਲ ਪੁੱਛਿਆ, ਮੈਂ ਕਿਹਾ ਵੀ Parmish Verma ਭਾਜੀ ਨਾਲ ਕੰਮ ਕਰਨਾ ਕਿਵੇਂ ਦਾ ਲੱਗਿਆ, ਕਿਉਂਕਿ ਉਹ ਅਗਰੈਸ਼ਨ ਜਿਹੜਾ ਸਾਨੂੰ ਸਕਰੀਨ 'ਤੇ ਦੇਖਣ ਨੂੰ ਮਿਲਿਆ, ਉਹ ਅਗਰੈਸ਼ਨ ਕਿਤੇ ਰੀਅਲ ਲਾਈਫ ਦੇ ਵਿੱਚ ਤਾਂ ਨਹੀਂ ਸੀਗਾ?
ਹੂੰ ਹੂੰ ਹੂੰ
ਉਹਨਾਂ ਨੇ ਜਵਾਬ ਦਿੱਤਾ ਵੀ ਉਹ ਇੰਨਾ ਕੁ ਜ਼ਿਆਦਾ ਖੁੱਭ ਜਾਂਦੇ ਨੇ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਐਕਟਿੰਗ ਕਰ ਰਹੇ ਨੇ ਕਿ ਸੱਚੀ ਇੰਨਾ ਗੁੱਸਾ ਕਰਦੇ ਪਏ ਨੇ।
ਹਾਂਜੀ <laughs>
ਇਹ ਗੁੱਸਾ ਹੁਣ ਰੀਅਲ ਲਾਈਫ 'ਚ ਹੈਗਾ।
ਵੀਰੇ, ਅਸਲ 'ਚ ਜਦੋਂ ਤੁਸੀਂ ਸੌ ਦਿਨ ਇੱਕ ਚੀਜ਼ ਨੂੰ ਲੈ ਕੇ ਸ਼ੂਟ ਕਰ ਰਹੇ ਹੋਵੋ ਨਾ ਜੀ, ਤਾਂ ਤੁਸੀਂ ਤੁਹਾਡੇ ਕਿਉਂਕਿ ਤੁਸੀਂ ਦੋ ਚਾਰ ਦਿਨ ਗਾਣੇ ਵਾਲਾ ਸ਼ੂਟ ਅੱਡ ਹੁੰਦਾ। ਜਦੋਂ ਮੰਨ ਲਓ ਤੁਹਾਡਾ ਦੋ ਮਹੀਨੇ ਦਾ ਸ਼ੂਟ ਹੈ, ਤਾਂ ਫਿਰ ਪੰਤਾਲੀਵੇਂ ਦਿਨ ਤੁਹਾਨੂੰ ਹੁਣ ਪੰਤਾਲੀ ਦਿਨ ਹੋ ਗਏ, ਤੁਸੀਂ ਸੇਮ ਟਾਈਮ 'ਤੇ ਉੱਠਦੇ ਹੋ ਅਤੇ ਤੁਸੀਂ ਇੱਕ ਸਰਟਨ ਤਰੀਕੇ ਨਾਲ ਗੱਲ ਕਰਦੇ ਹੋ, ਤੁਹਾਡੇ ਡਿਸੀਜਨ ਮੇਕਿੰਗ, ਤੁਸੀਂ ਜਿਹੜੀ ਵੀ ਗੱਲ ਬੋਲਣੀ ਹੈ ਕੈਮਰੇ ਮੂਹਰੇ, ਉਹ ਇੱਕ ਵਿਚਾਰਧਾਰਾ ਦੇ ਵਿੱਚੋਂ ਬੋਲਣੀ ਹੈ।
ਹਾਂ। ਹੂੰ। ਹੂੰ। ਹੂੰ।
ਕਿ ਜੇ ਮੰਨ ਲਓ ਮੇਰਾ ਅੱਜ ਸੀਨ ਹੈ ਕਿ ਕੌਫੀ ਪੀਣੀ ਹੈ, ਅਤੇ ਕੌਫੀ ਪੀਣ ਦੇ ਵਿੱਚ ਮੈਂ ਤੁਹਾਡੇ ਨਾਲ ਅੱਜ ਲੜਨਾ ਨਹੀਂ, ਪਰ ਕੌਫੀ ਵਾਲੇ ਸੀਨ ਦੇ ਵਿੱਚ ਵੀ ਜੇ ਉਹ ਬੰਦਾ ਮੇਰੇ ਨਾਲ ਕਿਸੇ ਡੀਲ ਦੀ ਗੱਲ ਕਰ ਰਿਹਾ ਮੰਨ ਲਓ, ਅਤੇ ਉਹਦੇ ਵਿੱਚ ਉਹਨੇ ਮੈਨੂੰ ਕੋਈ ਗੱਲ ਗਲਤ ਬੋਲਤੀ, ਤਾਂ ਮੈਂ ਉਹ 'ਤੇ ਰਿਐਕਸ਼ਨ ਤਾਂ ਦਊਂਗਾ।
ਹੂੰ। ਹੂੰ।
ਤਾਂ ਤੁਹਾਨੂੰ ਪਤਾ ਮੇਰਾ ਭਾਵੇਂ ਗੁੱਸੇ ਵਾਲਾ ਸੀਨ ਹੈ ਨਹੀਂ ਹੈ, ਮੇਰਾ ਜਿਹੜਾ ਰਿਐਕਸ਼ਨ ਹੈ ਉਹ ਇੱਕ ਵਿਚਾਰਧਾਰਾ ਤੋਂ ਆਉਣਾ।
ਹਾਂ। ਹੂੰ।
ਤਾਂ ਤੁਸੀਂ ਨੈਚੁਰਲੀ ਨਾ ਤੁਹਾਡੇ ਤੁਹਾਨੂੰ ਤੁਸੀਂ ਆਦੀ ਹੋ ਜਾਂਦੇ ਹੋ ਉਵੇਂ ਗੱਲ ਕਰਨ ਦੇ, ਉਵੇਂ ਵਿਚਰਨ ਦੇ।
ਹੂੰ। ਹੂੰ।
ਹੁਣ ਜਦੋਂ ਮੈਂ ਦੋ ਸਾਲ ਬਾਅਦ ਟ੍ਰੇਲਰ ਦੇਖਿਆ, ਮੈਂ ਕੱਲ੍ਹ ਸਮੀਰ ਨਾਲ ਗੱਲ ਕਰ ਰਿਹਾ ਸੀ, ਮੇਰਾ ਦੋਸਤ, ਮੈਂ ਕਿਹਾ ਯਾਰ ਜਦੋਂ ਮੈਂ ਹੁਣ ਸੀਨਸ ਦੇਖਦਾ, ਮੈਂ ਕਹਿੰਦਾ ਆਹ ਕੌਣ ਆ ਬੰਦਾ?
ਹੂੰ।
ਕਿਉਂਕਿ ਉਦੋਂ ਤਾਂ ਤੁਸੀਂ ਇੰਨੇ ਜ਼ਿਆਦਾ, ਮਤਲਬ ਦੋ ਪੰਜਾਹ ਸੱਠ ਦਿਨ ਇੱਕ ਸਰਟਨ ਤਰੀਕੇ ਨਾਲ ਗੱਲ ਕਰਨੀ, ਰੋਜ਼ ਤੁਹਾਡੀ ਸ਼ੇਵ ਹੋ ਰਹੀ, ਅਸੀਂ ਟਰੈਕ ਸੂਟ ਪਾ ਲੈਣਾ, ਹੱਥ ਤੁਹਾਡੇ ਪਿਸਤੌਲ ਹੈ, ਈਵਨ ਦੋ ਤੁਸੀਂ ਸ਼ੂਟ ਤੇ ਹੋ, ਪਰ ਤੁਸੀਂ ਪਰਫਾਰਮ ਤਾਂ ਉਵੇਂ ਹੀ ਕਰ ਰਹੇ ਹੋ ਨਾ, ਤੁਸੀਂ ਐਂਗਰਲੀ ਕਰ ਰਹੇ ਹੋ।
ਹਾਂ, ਸ਼ੂਟ ਤੇ ਪਰ ਉਹ ਕਰੈਕਟਰ 'ਚ ਹੋ ਜਾਂਦਾ। ਹਾਂ।
ਤਾਂ ਮੈਨੂੰ ਤਾਂ ਬਹੁਤ ਮਤਲਬ ਮਜ਼ਾ ਆਇਆ ਕੰਮ ਕਰਕੇ। ਸਗੋਂ ਮੇਰੀ ਜਿੰਨੀ ਕਿਓਸ ਵਾਲੀ ਲਾਈਫ ਹੈ, ਕਈ ਵਾਰੀ ਲੇਟ ਸ਼ੋਅ ਤੋਂ ਆਏ, ਕਈ ਵਾਰੀ ਸਟੂਡੀਓ ਚਲੇ ਗਏ, ਕਈ ਵਾਰੀ ਰਾਤੀ ਜਿੰਮ ਲਾ ਰਹੇ ਹਾਂ।
ਹਾਂ।
ਸ਼ੂਟ ਤੇ ਤਾਂ ਇੱਕ ਬੜਾ ਵਧੀਆ ਰੂਟੀਨ ਬਣਿਆ ਹੋਇਆ ਸੀ, ਟਾਈਮ ਤੇ ਉੱਠਣਾ, ਬਾਰਾਂ ਘੰਟੇ ਸ਼ੂਟ ਕਰਨਾ, ਘਰੇ ਆ ਕੇ ਟਾਈਮ ਸਿਰ ਸੌਂ ਜਾਣਾ।
ਹੂੰ। ਹੂੰ।
ਸੋ ਬੜਾ ਵਧੀਆ ਆਇਆ। ਜੈਸਮੀਨ ਨੇ ਵੀ ਇੱਕ ਸੀਨ 'ਚ ਮੇਰੇ ਮੁੱਕਾ ਮਾਰਿਆ।
<laughs> ਉਹ ਉਹ ਕਹਿੰਦੇ ਹਾਂ।
ਉਹਨੇ ਮੈਨੂੰ ਇੱਕ ਸੀਨ 'ਚ ਉਹਨੇ ਮੈਨੂੰ ਸੀਨ 'ਚ ਧੱਕਾ ਜਿਹਾ ਦੇਣਾ ਸੀ ਤੇ ਉਹ ਸਾਡੀ ਲੜਾਈ ਹੋਈ ਆ ਉਹ ਸੀਨ 'ਚ।
ਅੱਛਾ। ਹੂੰ।
ਧੱਕਾ ਮਾਰਨ ਥਾਂ ਤੇ ਮੈਂ ਢਿੱਡ 'ਚ ਮੁੱਕੇ ਮਾਰੇ ਦੋਵੇਂ ਇੱਥੇ, ਤੇ ਉਹ ਕਈ ਵਾਰੀ ਆਪਣੇ ਇੱਥੇ ਹੀ ਨਹੀਂ ਵਿੰਗੀ ਜਿਹੀ ਥਾਂ ਤੇ ਘਸੁੰਨ ਵੱਜ ਜਾਂਦਾ।
ਰੀਅਲ 'ਚ।
ਮੈਂ ਖੜ ਗਿਆ ਕਿ ਉਹ ਸੀਨ ਵੀ ਕੱਟ ਨਾ ਹੋਵੇ, ਦਰਦ ਵੀ ਹੋਵੇ, ਦਰਦ ਹੋਈ। ਮੈਂ ਕਿਹਾ ਯਾਰ ਸੌਰੀ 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 ਕਹਿੰਦੀ ਇੱਕਦਮ।
ਜੈਸਮੀਨ ਨੇ ਉਹੀ ਆਖਿਆ, ਕਹਿੰਦੇ ਵੀ ਗੁੱਸੇ ਵਾਲਾ ਸੀਨ ਸੀਗਾ, ਮੇਰੇ ਕੋਲ ਗੁੱਸੇ 'ਚ ਆਇਆ ਤਾਂ ਮੈਂ ਸੱਚੀ ਡਰ ਗਈ ਕਿ ਕਿਤੇ ਸੱਚੀ ਪੈ ਗਿਆ ਮੈਨੂੰ।
ਉਦੋਂ ਨੇ ਮੁੱਕਾ ਮਾਰਿਆ ਮੈਨੂੰ ਉਹਦੇ ਵਾਲੇ ਸੀਨ।
ਹਾਂ।
ਪਰ ਉਹ ਵੀਰੇ ਕਲਾਈਮੈਕਸ ਹੈ, ਮਤਲਬ ਬਹੁਤ ਇੰਟੈਂਸ ਸੀਨ ਸੀਗਾ ਉਹ।
ਹਾਂ।
ਉਹ ਬੜਾ ਅਸਲ 'ਚ ਨਾ ਵੀਰੇ, ਜਿੱਦਾਂ ਆਪਾਂ ਕਈ ਵਾਰੀ ਫਿਲਮ ਦੇਖਦੇ ਹਾਂ, ਫਿਲਮ ਦੇ ਵਿੱਚ ਇੱਕ ਕਰੈਕਟਰ ਆਇਆ, ਉਹ ਐਜ਼ ਕਰੈਕਟਰ ਆਉਂਦਾ ਤੇ ਸਾਰੀ ਫਿਲਮ 'ਚ ਉਹ ਕਰੈਕਟਰ ਹੀ ਚੱਲਦਾ ਰਹਿੰਦਾ।
ਹੂੰ। ਹੂੰ।
ਇਹ ਸ਼ੋਅ 'ਚ ਨਾ ਤੁਸੀਂ ਨਿੰਮੇ ਨੂੰ ਬਣਦੇ ਦੇਖਦੇ ਹੋ ਕਿ ਨਿੰਮਾ ਇਹ ਨਿੰਮਾ ਬਣਿਆ ਕਿਵੇਂ, ਤਾਂ ਪੂਰੀ ਫਿਲਮ ਦੇ ਵਿੱਚ ਇਹ ਬਣਦਾ ਦਿਖਦਾ, ਬਣਦਾ ਬਣਦਾ ਫਿਰ ਢਹਿੰਦਾ ਦਿਖਦਾ।
ਹੂੰ। ਅੱਛਾ।
ਮਤਲਬ ਉਹ ਜ਼ੀਰੋ ਤੋਂ ਸ਼ੁਰੂ ਹੋ ਕੇ ਵਾਪਸ ਜ਼ੀਰੋ ਤੋਂ ਹੀ ਆਉਂਦਾ। ਤਾਂ ਜਿਹੜਾ ਤਿੰਨ ਸੌ ਸੱਠ ਹੈ ਨਾ, ਇੱਕ ਬੰਦੇ ਦੀ ਹਰ ਇੱਕ ਇਮੋਸ਼ਨ ਨੂੰ ਦੇਖ ਪਾਉਣਾ, ਉਹਦਾ ਸੁੱਖ, ਉਹਦਾ ਦੁੱਖ, ਉਹਦੀ ਤਾਕਤ, ਉਹਦੀ ਕਮਜ਼ੋਰੀ, ਉਹਦੀ ਵਲਨਰੇਬਿਲਟੀ, ਉਹਦੀ ਈਗੋ, ਤਾਂ ਤੁਸੀਂ ਹਰ ਇੱਕ ਸ਼ੇਡ ਨੂੰ ਪਲੇ ਕਰ ਲੈਂਦੇ ਹੋ।
ਹੂੰ। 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 ਹੂੰ।
ਤਾਂ ਉਹ ਬੜਾ ਇੱਕ ਹੋਲਸਮ ਐਕਸਪੀਰੀਅੰਸ ਹੈ ਐਜ਼ ਐਨ ਐਕਟਰ ਕਿ ਤੁਸੀਂ ਇੱਕ ਬੰਦੇ ਦੀਆਂ, ਨਹੀਂ ਤਾਂ ਉਹੀ ਆਪਣੇ ਹੀਰੋ ਦੀ ਪਰਿਭਾਸ਼ਾ ਬੜੀ ਸਿੰਪਲ ਆ, ਉਹ ਬੱਚਿਆਂ ਨੂੰ ਪਿਆਰ ਕਰਦਾ, ਬਜ਼ੁਰਗਾਂ ਦਾ ਸਤਿਕਾਰ ਕਰਦਾ ਤੇ ਬੜਾ ਨਾਈਸ ਹੈ।
ਹੂੰ। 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 ਹੂੰ।
ਜੇ ਉਹ ਚੰਡੀਗੜ੍ਹ ਰਹਿੰਦਾ ਤਾਂ ਉਹਦੇ ਕੋਲ ਵਧੀਆ ਜਿਹੀ ਜੈਕਟ ਹੁੰਦੀ ਹੈ, ਬੁਲਟ ਹੁੰਦੀ ਹੈ, ਜੀਪ ਹੁੰਦਾ।
ਹੂੰ।
ਉਹ ਮਤਲਬ we have defined personality of a hero.
ਹੂੰ। ਹੂੰ।
ਜਦੋਂ ਤੁਸੀਂ ਕੋਈ ਇਹੋ ਜਿਹਾ ਕਰੈਕਟਰ ਕਰਦੇ ਹੋ ਜੋ ਨਾ ਹੀ ਹੀਰੋ ਹੈ, ਜੋ ਨਾ ਹੀ ਵਿਲਨ ਹੈ, ਉਹ ਇੱਕ ਐਗਜ਼ਾਮਪਲ ਹੈ, ਤਾਂ ਤੁਸੀਂ ਉਹਦੇ ਸਾਰੇ ਸ਼ੇਡ ਦੇਖ ਲੈਂਦੇ ਹੋ।
ਹਾਂ। ਹੂੰ। ਹੂੰ।
As a performer I really like doing that ਜੀ।
ਹੁਣ ਤਾਂ ਬਾਈ ਜੀ ਅਸੀਂ ਤਾਂ ਚਲੋ ਖੈਰ ਤੁਹਾਨੂੰ ਪਹਿਲੇ ਗੀਤ ਤੋਂ ਹੀ ਦੇਖਦੇ ਆਏ ਹਾਂ, ਸੁਣਦੇ ਆਏ ਹਾਂ, ਤੁਸੀਂ ਮਾਡਲਿੰਗ ਕੀਤੀ।
ਹਾਂਜੀ
ਤੁਹਾਡੇ ਸੁਭਾਅ ਦੇ ਵਿੱਚ ਬੜਾ ਠਹਿਰਾਵ ਅੱਜ ਦਿਸ ਰਿਹਾ ਸਾਨੂੰ ਵੀ ਅਸੀਂ ਚਲੋ ਲਗਾਤਾਰ ਹੀ ਤੁਹਾਨੂੰ, ਇਹ ਕਿਵੇਂ ਸੰਭਵ ਕੀਤਾ ਤੁਸੀਂ?
ਹਾਂਜੀ
ਮਤਲਬ ਤੁਸੀਂ ਤਾਂ ਐਂ ਵੀ ਜਿਵੇਂ ਉੱਤੋਂ ਬਿਲਕੁਲ ਹੀ ਜ਼ਮੀਨ ਤੇ।
<laughs> ਪਤਾ ਨਹੀਂ ਵੀਰੇ, ਮਤਲਬ ਉਮਰ ਹੋ ਸਕਦੀ ਹੈ, ਮੈਚੁਰਿਟੀ ਹੋ ਸਕਦੀ ਹੈ। ਤੁਸੀਂ ਜਦੋਂ ਨਵੇਂ ਨਵੇਂ ਆਉਂਦੇ ਹੋ ਉਦੋਂ ਤੁਹਾਨੂੰ ਜਿੰਨੀ ਕੁ, ਪਤਾ ਨਹੀਂ ਵੀਰੇ, ਕੋਈ ਮੈਂ ਕੋਈ ਇਹਦਾ ਕੋਈ ਸਪੈਸ਼ਲ ਰੀਜ਼ਨ ਤਾਂ ਹੋ ਨਹੀਂ ਸਕਦਾ, ਨਾ ਕੋਈ ਸੋਚ ਕੇ ਆ।
ਹਾਂ, ਆਪਣੇ ਆਪ ਹੀ
ਹੋ ਸਕਦਾ ਜੀ ਮੇ
ਉਮਰ ਦੇ ਹਿਸਾਬ ਨਾਲ ਵੀ, ਫੈਮਿਲੀ, ਇਹ ਉਹ ਸਾਰਾ ਕੁਝ।
ਨਹੀਂ, ਹਾਂਜੀ ਹੋ ਸਕਦਾ ਫੈਮਿਲੀ ਵੀ ਹੋਵੇ, ਜਾਂ ਜਦੋਂ ਤੁਸੀਂ ਪਹਿਲਾਂ ਕਈ ਚੀਜ਼ਾਂ ਕਰਦੇ ਹੋ ਸੀ ਆਊਟ ਆਫ ਇਨਸਿਕਿਉਰਿਟੀਜ਼ ਕਰਦੇ ਹੁੰਦੇ ਹੋ, ਹਨਾ।
ਹੂੰ। ਹੂੰ।
ਪਹਿਲਾਂ ਵੀਰੇ ਮਤਲਬ ਮੈਂ ਕੋਈ ਕੌਨਸ਼ੀਅਸ ਚੇਂਜ ਨਹੀਂ ਲੈ ਕੇ ਆਇਆ। ਪਹਿਲਾਂ ਅਸਲ 'ਚ ਹੁੰਦਾ ਕੀ ਸੀ, ਜਦ
ਇਹ ਹੋ- ਹੋਇਆ ਨਾ ਵੈਸੇ, ਮਤਲਬ ਜੇ ਮੇਰਾ ਸਵਾਲ ਤੇ ਨਹੀਂ ਗਲਤ ਤੁਹਾਨੂੰ ਲੱਗਿਆ?
ਨਹੀਂ ਮੈਂ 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 ਇਹ ਸਮਝਦਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਹਾਂ
ਪਹਿਲਾਂ ਬੜਾ ਹੱਸਦਾ ਖੇਡਦਾ ਲਾਈਵਲੀ ਸਾਰਾ ਦਿਨ ਹਨਾ ਉਵੇਂ ਕਰਦਾ ਰਹਿੰਦਾ ਹੁੰਦਾ ਸੀ।
ਹਾਂ
ਉਹ ਚੀਜ਼ਾਂ ਵੀਰੇ ਉਮਰ ਦੇ ਨਾਲ ਤੁਸੀਂ ਕਰਨੀਆਂ ਛੱਡ ਦਿੰਦੇ ਹੋ, ਜਾਂ ਤੁਸੀਂ ਐਂ ਕਹਿ ਲਓ ਪਹਿਲਾਂ ਕੀ ਹੁੰਦਾ ਸੀ, ਕੰਮ ਹੁੰਦਾ ਸੀ, ਉਹ ਇੰਜੋਇਮੈਂਟ ਜ਼ਿਆਦਾ ਹੁੰਦੀ ਸੀ, ਕੰਮ ਘੱਟ ਹੁੰਦਾ ਸੀ, ਵੀਡੀਓਜ਼ ਕਰ ਰਹੇ ਹੁੰਦੇ ਸੀਗੇ।
ਹੂੰ
ਹੁਣ ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਹੈ, ਤੁਹਾਡੇ 'ਤੇ ਜ਼ਿੰਮੇਵਾਰੀਆਂ ਵੱਧਦੀਆਂ ਨੇ, ਤੁਸੀਂ ਆਪਣੇ ਕੰਮ ਨੂੰ ਲੈ ਕੇ ਹੋਰ ਸੀਰੀਅਸ ਹੋ ਜਾਂਦੇ ਹੋ।
ਹਾਂ
ਕਿਉਂਕਿ ਮੈਂ ਐਵੇਂ ਫੀਲ ਕਰਦਾ ਕਈ ਵਾਰੀ ਵੀਰੇ, ਜਿਹੜਾ ਆਰਟਿਸਟ ਦੀ ਜ਼ਿੰਦਗੀ ਹੈ ਨਾ, ਉਹ ਬੜੀ ਬੜੀ ਬਲੈਸਡ ਲਾਈਫ ਹੈ ਕਿ ਤੁਸੀਂ ਪੱਕੇ ਕਾਲਜ 'ਚ ਹੀ ਹੋ ਇੱਕ ਤਰੀਕੇ ਨਾਲ, ਹਨਾ, ਤੁਹਾਡੀ ਬੇਫਿਕਰ ਜਿਹੀ ਜ਼ਿੰਦਗੀ ਹੈ ਜਿਹੜੇ ਇੱਕ ਆਰਟਿਸਟ ਦੀ ਜ਼ਿੰਦਗੀ ਹੁੰਦੀ ਹੈ।
ਹੂੰ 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 ਹੂੰ
ਪਰ ਕਈ ਵਾਰੀ ਉਹ ਬੇਫਿਕਰੀ ਦੇ ਵਿੱਚ ਨਾ ਆਰਟਿਸਟ ਦੀ ਉਮਰ 'ਚ ਉਹ ਬੰਦਾ ਓਵਰਗਰੋਨ ਚਾਈਲਡ ਬਣ ਜਾਂਦਾ ਹਨਾ।
ਹੂੰ
ਮਤਲਬ ਉਹ ਬੰਦਾ ਇੱਕ ਸਰਟਨ ਉਮਰ ਸਰਟਨ ਰਿਸਪੌਂਸਿਬਿਲਟੀਜ਼ ਲੈ ਕੇ ਆਉਂਦੀ ਹੈ। ਇੱਕ ਟਾਈਮ ਹੁੰਦਾ ਆਪਣੇ ਗੋਲਸ ਨੂੰ ਸੀਰੀਅਸਲੀ ਚੇਜ਼ ਕਰਨ ਦਾ।
ਹੂੰ
ਫੋਰ ਐਗਜ਼ਾਮਪਲ, ਜਦੋਂ ਮੈਂ ਦੋ ਚਾਰ ਪੰਜ ਫਿਲਮਾਂ ਕੀਤੀਆਂ ਪਹਿਲਾਂ
ਜੀ,
ਤਾਂ ਹੀਰੋ ਬਣ ਗਿਆ ਹਨਾ, ਕਿ ਆਪਾਂ ਹੀਰੋ ਬਣਨਾ ਚਾਹੁੰਦੇ ਸੀ ਜੀ, ਹੀਰੋ ਬਣ ਗਏ।
ਹੂੰ
ਪਰ ਹੁਣ ਮੈਂ ਉੱਦਾਂ ਹੀ ਕਰੀ ਜਾਂਦਾ ਨੋਇੰਗਲੀ ਕਿ ਯਾਰ ਮੇਰੀਆਂ ਫਿਲਮਾਂ ਇਨਕੰਪਲੀਟ ਨੇ ਯਾਰ, ਮੈਂ ਬੈਟਰ ਸਕਰੀਨ ਪਲੇ 'ਤੇ ਕੰਮ ਕਰ ਸਕਦਾ ਯਾਰ, ਇਹਦੀ ਰਾਈਟਿੰਗ ਹੋਰ ਬੈਟਰ ਹੋ ਸਕਦੀ ਹੈ, ਇਹ 'ਤੇ ਪ੍ਰੀ ਪ੍ਰੋਡਕਸ਼ਨ ਕੀਤੀ ਜਾ ਸਕਦੀ ਹੈ।
ਹੂੰ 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 ਹੂੰ
ਪਰ ਜਾਂ ਤੁਹਾਡੇ 'ਚ ਲਾਲਚ ਆ ਗਿਆ ਕਿ ਯਾਰ ਹੁਣ ਆਹ ਫਿਲਮ ਦੋ ਮਹੀਨੇ ਸ਼ੁਰੂ ਹੋਣੀ ਹੈ, ਪੈਸੇ ਲਈਏ ਫਿਲਮ ਕਰੀਏ ਹਨਾ, ਜਾਂ ਤਾਂ ਇਹ ਹੈ, ਜਾਂ ਫਿਰ ਤੁਹਾਨੂੰ ਹੁਣ ਸਕ੍ਰਿਪਟ 'ਤੇ ਛੇ ਮਹੀਨੇ ਬਹਿਣਾ ਪਊਗਾ ਤੇ ਤੁਸੀਂ ਬਹਿਣਾ ਨਹੀਂ ਚਾਹੁੰਦੇ।
ਹੂੰ ਹਾਂ, ਟਾਈਮ ਟਪਾਉਣ ਵਾਲਾ ਕੰਮ। ਹੂੰ ਹੂੰ
ਹੁਣ ਇਹ ਰਿਸਪੌਂਸਿਬਿਲਟੀ ਹੈ ਐਜ਼ ਐਨ ਆਰਟਿਸਟ ਤੁਹਾਡੇ ਕੋਲ ਜਿਹੜੀ ਆਈ ਹੈ ਸਕਸੈਸ ਦੇ ਨਾਲ ਨਾਲ।
ਹੂੰ
ਕਈ ਵਾਰੀ ਆਪਾਂ ਰਿਸਪੌਂਸਿਬਿਲਟੀ ਨਹੀਂ ਲੈਂਦੇ ਤੇ ਉਵੇਂ ਹੀ ਹਾਸੇ ਖੇਡੇ ਮਜ਼ਾਕ ਦੇ ਵਿੱਚ ਆਪਣੀ ਉਮਰ ਕੱਢਦੇ ਰਹਿੰਦੇ ਆ।
ਹੂੰ
ਜਿਵੇਂ ਜਿਵੇਂ ਜ਼ਿੰਮੇਵਾਰੀ ਤੋਂ ਦੂਰ ਹੁੰਦੇ ਰਹਿੰਦੇ ਆ, ਜਿਵੇਂ ਜਿਵੇਂ ਕੰਮ ਤੋਂ ਦੂਰ ਹੁੰਦੇ ਰਹਿੰਦੇ ਆ, ਆਪਣੀ ਗਰੋਥ ਘਟਦੀ ਜਾਂਦੀ ਹੈ।
ਹੂੰ
ਮੈਨੂੰ ਲੱਗਦਾ ਇੱਕ ਸਰਟਨ ਉਮਰ ਹੈ ਜਿਹੜੀ ਤੁਹਾਨੂੰ ਸਰਟਨ ਓਪਰਚੁਨਿਟੀਜ਼ ਦਿੰਦੀ ਆ।
ਹੂੰ
ਮੈਂ ਆਸਟ੍ਰੇਲੀਆ ਮਿਹਨਤ ਕੀਤੀ, ਜਿਹਦੇ ਕਰਕੇ ਮੈਂ ਚਾਰ ਪੈਸੇ ਜੋੜ ਲਏ, ਇੰਡੀਆ ਆ ਕੇ ਕੁਛ ਕਰਨ ਦਾ ਡਿਸੀਜਨ ਲੈ ਸਕਿਆ।
ਜੀ।
ਉੱਥੇ ਇੰਡੀਆ ਚਾਰ ਪੰਜ ਸਾਲ ਮਿਹਨਤ ਕੀਤੀ, ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਮੈਂ ਆਰਟਿਸਟ ਬਣ ਗਿਆ।
ਹੂੰ
ਆਰਟਿਸਟ ਬਣਨ ਤੋਂ ਬਾਅਦ ਵੀ ਮੈਨੂੰ ਚਾਰ ਸਾਲ ਮਿਹਨਤ ਕਰਨੀ ਚਾਹੀਦੀ ਹੈ ਤਾਂ ਕਿ ਮੈਂ ਇੱਕ ਚੰਗਾ ਆਰਟਿਸਟ ਬਣ ਸਕਾਂ, ਇੱਕ ਚੰਗਾ ਪਰਫਾਰਮਰ ਬਣ ਸਕਾਂ।
ਹੂੰ ਹਾਂ
ਸੋ ਮੈਨੂੰ ਲੱਗਦਾ ਜਦੋਂ ਮੈਂ ਪਹਿਲਾਂ ਪਹਿਲਾਂ ਆਇਆ ਸੀ ਤਾਂ I celebrated my life, but after celebration I went back to work.
ਹੂੰ ਹੂੰ
ਤਾਂ ਹੁਣ ਮੋਸਟਲੀ ਮੇਰਾ ਜੇ ਕੋਈ ਚੇਂਜ ਹੈ ਉਹ ਮੇਰੇ ਕੰਮ ਨੂੰ ਲੈ ਕੇ ਆ। ਮੇਰੇ ਜੇ ਮੈਂ ਘੱਟ ਸਨੈਪਚੈਟਾਂ ਪਾਉਣਾ, ਇਸ ਕਰਕੇ ਨਹੀਂ ਪਾਉਂਦਾ ਕਿ ਯਾਰ ਹੁਣ ਮੈਂ ਬੜਾ ਮੈਚੁਰ ਸਾਊਂਡ ਕਰਨਾ, ਕਿ ਮੈਂ ਹੁਣ ਕੰਮ ਇੰਨਾ ਕਰਦਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਸਨੈਪਚੈਟਾਂ ਪਾਉਣ ਦਾ।
ਹਾਂ
ਤੇ ਜਿਵੇਂ ਜਿਵੇਂ ਤੁਸੀਂ ਮੈਚੁਰ ਹੋਈ ਜਾਓਗੇ, ਤੁਹਾਡੇ 'ਚੋਂ ਬੇਫਿਕਰੀ ਜਾਂਦੀ ਜਾਊਗੀ।
ਹਾਂ। ਬਾਈ ਜੀ, ਤੁਹਾਨੂੰ ਆਪਣੇ ਨਾਂ ਦੇ ਨਾਲ ਕਿਹੜੀ ਚੀਜ਼ ਲਾਉਣੀ ਚੰਗੀ ਲੱਗਦੀ ਹੈ, ਡਾਇਰੈਕਟਰ, ਸਿੰਗਰ ਕਿ ਜਾਂ ਐਕਟਰ?
ਡਿਪੈਂਡ ਕਰਦਾ ਵੀਰੇ।
ਮਾਹੌਲ ਦੇ ਹਿਸਾਬ ਨਾਲ।
ਨਹੀਂ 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 ਕਿ ਟਾਈਮ ਦੇ ਹਿਸਾਬ ਨਾਲ ਕਿ ਮੈਂ ਕਿਹੜਾ ਟਾਈਮ ਕਦੋਂ ਕਿਵੇਂ ਕਰ ਰਿਹਾ। ਮੈਨੂੰ ਏ ਡੀ ਐਚ ਡੀ ਹੈ, ਤਾਂ ਮੈਂ ਇੱਕ ਚੀਜ਼ ਨਹੀਂ ਕਰ ਸਕਦਾ।
ਹੂੰ।
ਮੇਰੇ ਡਾਇਰੈਕਸ਼ਨ ਦੇ ਕਰੀਅਰ ਨੇ ਮੈਨੂੰ ਅੱਜ ਇਹ ਮੌਕਾ, ਡਾਇਰੈਕਸ਼ਨ ਦਾ ਕਰੀਅਰ ਸੀ ਜਿਹੜਾ ਉਹ ਮੇਰੀ ਨੀਹਾਂ ਸੀ ਮੇਰੀਆਂ, ਮੇਰਾ ਸਿੰਗਿੰਗ ਦਾ ਕਰੀਅਰ ਮੇਰੀ ਇਮਾਰਤ ਹੈ, ਤੇ ਐਕਟਰ ਉਹ ਇਮਾਰਤ ਦੀ ਟੌਪ ਤੇ ਬੈਠਾ ਕੁਆਇਟ ਲਿਟਰਲੀ,
ਹੂੰ। ਹੂੰ। <laughs>
ਤੇ ਹਰ ਇੱਕ ਚੀਜ਼ ਓਨੀ ਹੀ ਇੰਪੋਰਟੈਂਟ ਹੈ।
ਹੂੰ।
ਮੇਰੇ ਦੋ ਸੌ ਦੇ ਦੋ ਸੌ ਕੀਤੇ ਡਾਇਰੈਕਟ ਗਾਣਿਆਂ ਨੇ ਮੈਨੂੰ ਅੱਜ ਇੱਕ ਸਕਸੈਸਫੁਲ ਸਿੰਗਰ ਬਣਾਇਆ।
ਜੀ।
ਇੱਕ ਸਕਸੈਸਫੁਲ ਸਿੰਗਰ ਨੇ ਮੈਨੂੰ ਇੰਨਾ ਕੁ ਨਾਮ, ਸ਼ੋਹਰਤ, ਪੈਸੇ ਬਣਾ ਕੇ ਦੇਤੇ ਕਿ ਜੇ ਮੈਂ ਕੱਲ੍ਹ ਨੂੰ ਆਪਣੀ ਫਿਲਮ ਆਪ ਵੀ ਪ੍ਰੋਡਿਊਸ ਕਰਨੀ ਚਾਹੁੰਦਾ ਤਾਂ ਮੈਂ ਕਰ ਸਕਦਾ।
ਹੂੰ। ਹਾਂ।
ਸੋ ਤੇ ਮੈਂ ਆਪਣੀ ਹਰ ਜੌਬ ਨੂੰ ਬਹੁਤ ਰਿਸਪੌਂਸਿਬਲੀ ਲੈਂਦਾ। ਮੈਂ ਫੇਲ ਹੋ ਜਾਂਦਾ, ਜੇ ਮੰਨ ਲਓ ਮੈਂ ਇੱਕ ਫਿਲਮ ਪ੍ਰੋਡਿਊਸ ਵੀ ਕੀਤੀ ਤੇ ਡਾਇਰੈਕਟ ਵੀ ਕੀਤੀ ਤਬਾਹ ਵਰਗੀ, ਉਹਦੀ ਪੋਸਟ ਪ੍ਰੋਡਕਸ਼ਨ ਨੂੰ ਸਾਲ ਲੱਗ ਗਿਆ, ਪਰ ਉਹਦੇ ਵਿੱਚ ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਕਿ ਮੇਰੇ ਕੋਲੇ ਕੋਈ ਬੈਕ ਐਂਡ ਤੇ ਪ੍ਰੋਡਿਊਸਰ ਨਹੀਂ ਸੀ, ਜਿਵੇਂ ਆਪਦੇ ਘਰੋਂ ਪੈਸੇ ਲਾ ਲਾ ਕੇ ਮੈਨੇਜ ਕਰ ਰਿਹਾ ਸੀ ਬਹੁਤ ਚੀਜ਼ਾਂ।
ਹੂੰ। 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 ਹੂੰ।
ਪਰ ਅਗਲੀ ਵਾਰੀ ਮੈਂ ਕਰੂੰਗਾ, ਮੇਰੇ ਕੋਲ ਪੈਸੇ ਵੀ ਸ਼ਾਇਦ ਜ਼ਿਆਦਾ ਹੋਣ, ਮੇਰੇ ਕੋਲ ਐਕਸਪੀਰੀਅੰਸ ਵੀ ਜ਼ਿਆਦਾ ਹੋਵੇ, ਮੈਂ ਸਿੱਖ ਕੇ ਵੀ ਜ਼ਿਆਦਾ ਆਵਾਂ।
ਹੂੰ। ਹੂੰ।
ਮੈਂ ਆਪਣੀ ਜਰਨੀ ਨੂੰ ਲੈ ਕੇ, ਆਪਣੇ ਕੰਮ ਨੂੰ ਲੈ ਕੇ ਬੜਾ ਓਨੈਸਟ ਰਹਿਣ ਦੀ ਕੋਸ਼ਿਸ਼ ਕਰਦਾ।
ਹੂੰ।
ਉਹਦੇ ਨਾਲ ਕੀ ਹੈ, ਨਾ ਤਾਂ ਮੈਂ ਕੋਈ ਫੇਕ ਐਕਸਪੈਕਟੇਸ਼ਨ ਲੋਕਾਂ ਤੱਕ ਰੱਖਦਾ, ਨਾ ਕੋਈ ਫੇਸ ਫੇਕ ਇਮੇਜ ਆਪਣੇ ਆਪ ਨੂੰ ਆਪਣੀ ਦੱਸਦਾ।
ਹੂੰ। ਹੂੰ।
ਉਹਦੇ ਨਾਲ ਮੇਰੀ ਜ਼ਿੰਦਗੀ ਬੜੀ ਸੌਖੀ ਰਹਿੰਦੀ ਆ ਕਿ ਮੈਂ I don't have to follow up on any lies.
ਹੂੰ। ਹੂੰ। ਹੁਣ ਤਾਂ Web Series ਰਿਲੀਜ਼ ਹੋ ਗਈ, ਬੜਾ ਲੋਕਾਂ ਨੇ ਪਿਆਰ ਦਿੱਤਾ। ਘਰ ਦੇ ਵਿੱਚ ਕੀ ਮਾਹੌਲ ਹੈ, ਕੀ ਘਰਦਿਆਂ ਦਾ ਕੀ ਰਿਐਕਸ਼ਨ ਆ? ਕਿਉਂਕਿ ਮੈਂ ਸੁੱਖਣ ਬਾਈ ਨੂੰ ਦੇਖ ਰਿਹਾ, ਉਹ ਕੁਰਸੀਆਂ ਲਿਆ ਰਿਹਾ, ਚਾਹ ਲਿਆ ਰਿਹਾ, ਮਤਲਬ ਖੁਸ਼ੀ ਹੈ ਵੀ ਸਾਡੇ ਭਰਾ ਦੀ।
ਹਾਂ ਹਾਂ, ਉਹ ਤਾਂ ਵੀਰੇ ਸੁਖਨ ਦਾ ਤਾਂ ਮੇਰੇ ਖਿਆਲ ਨਾਲ ਸ਼ੁਰੂ ਤੋਂ ਐਵੇਂ ਹੀ ਆ।
ਮੈਂ
ਜਦੋਂ ਅਸੀਂ ਵੀਡੀਓ ਕਰਦੇ, ਨਾ ਨਾ ਅਸੀਂ ਹੁਣ ਵੀ ਐਵੇਂ ਹੀ ਆ ਵੀਰੇ।
ਨਹੀਂ ਚਲੋ ਅਸੀਂ ਮਤਲਬ ਅੱਜ ਹਾਂ ਹਾਂ।
ਜਦੋਂ ਅਸੀਂ ਵੀਡੀਓਜ਼ ਕਰਦੇ ਹੁੰਦੇ ਸੀਗੇ ਉਦੋਂ ਵੀ ਪ੍ਰੋਡਕਸ਼ਨ ਇਹੀ ਸਾਂਭਦੇ ਹੁੰਦੇ ਸੀ ਮੁੰਡੇ, ਇਹਨਾਂ ਨੇ ਗੱਡੀ 'ਚ ਸਮਾਨ ਢੋਣਾ ਸਾਰਾ, ਸਾਰਿਆਂ ਦਾ ਧਿਆਨ ਰੱਖਣਾ।
ਅੱਛਾ। ਹਾਂ।
ਬਾਕੀ ਵੀਰੇ ਸਾਡੇ ਘਰੇ ਨਾ ਮਤਲਬ ਮੈਂ ਕਲਾਕਾਰ ਹੈ ਨਹੀਂ, ਮੈਂ ਪਰਮੀਸ਼ ਹੀ ਹਾਂ ਤੇ ਸੁਖਨ ਸੁਖਨ ਹੀ ਆ।
ਹੂੰ।
ਉਹਦੇ ਨਾਲ ਐਵੇਂ ਆ ਕਿ ਆਊਟਰ ਸਕਸੈਸ ਫੇਲੀਅਰ ਘਰ ਤੱਕ ਪਹੁੰਚਦੇ ਨਹੀਂ ਸਾਡੇ, ਉਹ ਬਾਹਰ ਦੀ ਸਕਸੈਸ ਬਾਹਰ ਹੀ ਰਹਿ ਜਾਂਦੀ ਹੈ, ਬਾਹਰ ਦੇ ਫੇਲੀਅਰ ਬਾਹਰ ਹੀ ਰਹਿ ਜਾਂਦੇ ਨੇ ਜੀ।
ਹੂੰ। ਹੂੰ। ਮਤਲਬ ਐ ਕੋਈ ਨਹੀਂ ਵੀ ਭਰਾ ਸਾਡਾ ਅੱਜ ਬਾਲੀਵੁੱਡ ਦੇ ਵਿੱਚ ਧੱਕ ਪਾ ਰਿਹਾ।
ਨਹੀਂ, ਇਹਨਾਂ ਨੂੰ ਤਾਂ ਇਹ ਫੀਲਿੰਗ ਪਹਿਲਾਂ ਤੋਂ ਹੀ ਆ, ਜਦੋਂ ਮੰਨ ਲਓ ਮੈਂ ਹਾਲੇ ਕੰਮ ਸ਼ੁਰੂ ਵੀ ਨਹੀਂ ਸੀ ਕੀਤਾ, ਇਹਨਾਂ ਨੇ ਤਾਂ ਮੈਨੂੰ ਉਵੇਂ ਹੀ ਦੇਖਿਆ ਹਮੇਸ਼ਾ।
ਹਾਂ। ਹਾਂ। ਹਾਂ।
ਤੇ ਮੈਂ ਬਲੈਸਡ ਆ ਕਿ ਚਲੋ ਮੇਰੇ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਹਮੇਸ਼ਾ ਮੇਰੇ ਤੇ ਵਿਸ਼ਵਾਸ ਸੀਗਾ।
ਨਹੀਂ ਤੇ ਇਹ ਵੀ ਬਾਈ ਹੁਣੀ ਬੜੇ ਬਲੈਸਿੰਗ ਨੇ, ਨਹੀਂ ਤੇ ਕਈ ਵਾਰੀ ਕਹਿੰਦਾ ਮੇਰਾ ਭਰਾ ਐਡਾ ਸਟਾਰ ਆ, ਮੈਂ ਕਾਹਤੋਂ ਕੁਰਸੀਆਂ ਚੱਕਾਂ, ਮੈਂ ਕਾਹਤੋਂ ਚਾਵਾਂ ਲਿਆਵਾਂ।
ਹਾਂ, ਨਹੀਂ ਉਹ ਤਾਂ ਬਹੁਤ ਬੀਬਾ ਮੁੰਡਾ ਜੀ ਸੱਚੀ। ਹਾਂਜੀ,
ਹਾਂ, ਸੁਖਣ ਬਾਈ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ Web Series ਦੀਆਂ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਸੀਂ ਸਮਾਂ ਦਿੱਤਾ।
thank you ਬਾਈ ਜੀ, thank you so much, thank you ਵੀਰੇ।
ਤੁਹਾਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਅਗਲੀ ਵਾਰੀ ਜਦੋਂ ਇੰਟਰਵਿਊ ਕਰਾਂਗੇ ਫਿਰ ਇੱਕ ਵੱਡੀ ਬਾਲੀਵੁੱਡ ਦੀ ਫਿਲਮ ਰਿਲੀਜ਼ ਹੋਣੀ ਹੋਊਗੀ ਤੇ ਆਪਾਂ ਤੁਹਾਡੇ ਨਾਲ ਇੰਟਰਵਿਊ ਕਰਾਂਗੇ।
ਜ਼ਰੂਰ ਜੀ, ਜ਼ਰੂਰ, thank you. ਉਦੋਂ ਪਹਿਲਾਂ ਵੀ ਕਰ ਲਾਂਗੇ, ਕੋਈ ਚੱਕਰ ਨਹੀਂ।
ਚਲੋ ਧੰਨਵਾਦ ਬਾਈ ਜੀ।
ਹਾਂਜੀ, thank you ਵੀਰੇ, thank you ਜੀ।